ਇਹ ਕਿਵੇਂ ਤਿਆਰ ਹੋ ਰਹੀ ਹੈ?
ਬੀਬੀ, ਮੇਰਾ ਸੂਟ ਸੋਹਣਾ?
ਬਾਹਲਾ ਹੀ ਸੋਹਣਾ ਲੱਗਦਾ ਪੁੱਤ।
ਸੋਹਣਾ ਲੱਗਦਾ ਹੈ?
ਹਾਂ।
ਚੱਲ, ਪਹਿਲੀ ਵਾਰੀ ਪਾਇਆ ਅੱਜ।
ਪਾ ਲਿਆ ਕਰ, ਤੂੰ ਤਾਂ ਕੱਪੜਾ ਪਾਉਂਦੀ ਕੋਈ ਨਹੀਂ, ਸਮਿਆ ਕੇ ਰੱਖ ਲੈਨੀ ਆ।
ਚੱਲ ਹੁਣ ਨਵਾਂ ਨਵਾਂ ਵਿਆਹ ਹੋਇਆ, ਹੁਣ ਹੀ ਨਵੇਂ ਨਵੇਂ ਸੂਟ ਪਾਉਣ ਦਾ ਸ਼ੌਕ ਹੈ। ਫਿਰ ਉਦੋਂ ਬਾਅਦ ਤੁਹਾਨੂੰ ਪਤਾ ਹੌਲੀ ਹੌਲੀ ਸ਼ੌਕ ਘਟ ਜਾਂਦਾ ਜਦੋਂ ਬੰਦਾ ਪੁਰਾਣਾ ਹੋਈ ਜਾਂਦਾ ਹੈ।
ਪੁੱਤ, ਸ਼ੌਂਕ ਨਹੀਂ ਘਟਦੇ ਹੁੰਦੇ, ਸ਼ੌਂਕ ਤਾਂ ਉਹੋ ਜਿਹੇ ਰਹਿੰਦੇ ਨੇਗੇ।
ਕਿਉਂ ਰਹਿੰਦੇ ਨੇ ਬੀਬੀ? ਹੁਣ ਤੇਰੇ ਸ਼ੌਕ ਦੇਖ, ਤੂੰ ਆਪ ਹੀ ਕਹਿੰਦੀ ਹੁੰਨੀ ਆ ਵੀ ਪੁੱਤ ਹੁਣ ਕੱਪੜੇ ਲੀੜੇ ਪਾਉਣ ਦਾ ਕਿੱਥੇ ਇੰਨਾ ਸ਼ੌਕ ਰਿਹਾ ਹੈ। ਜਿਉਂ ਜਿਉਂ ਉਮਰ ਘਟਦੀ ਹੈ ਨਾ, ਬੰਦੇ ਨੂੰ ਐ ਲੱਗਦਾ ਰਹਿੰਦਾ ਵੀ ਹੁਣ ਜ਼ਿੰਦਗੀ ਤਾਂ ਲੰਘ ਗਈ।
ਪੁੱਤ, ਮੈਂ ਤਾਂ ਹੁਣ ਬੁੜੀ ਹੋ ਗਈ, ਮੇਰੀ ਗੱਲ ਹੋਰ ਹੈ ਕੁਛ।
ਕੌਣ ਕਹਿੰਦਾ ਬੀਬੀ ਤੂੰ ਬੁੜੀ ਹੋ ਗਈ?
ਲੈ।
ਤੈਨੂੰ ਤਾਂ ਚਾਹੇ ਅੱਜ ਵਿਆਹ ਲੈ, ਤੂੰ ਤਾਂ ਇੰਨੀ ਸੋਹਣੀ ਸੁਨੱਖੀ ਪਈ ਆ।
ਓਹੋ, ਮਜ਼ਾਕ ਬਾਹਲੇ ਕਰਨੇ ਆਉਂਦੇ ਆ। ਪੁੱਤ, ਤਿਆਰ ਕਾਹਤੋਂ ਹੋ ਰਹੀ ਐ?
ਲੈ ਦੱਸ, ਤੁਹਾਨੂੰ ਪਤਾ ਨਹੀਂ ਹੈਗਾ ਅੱਜ ਮੈਂ ਜਾਣਾ ਹੈ? ਕੱਲ ਤੁਹਾਨੂੰ ਦੱਸਿਆ ਤਾਂ ਸੀਗਾ ਵੀ ਅੱਜ ਉਹਨਾਂ ਨੇ ਮੈਨੂੰ ਲੈਣ ਵਾਸਤੇ ਆਉਣਾ ਹੈ।
ਨਾ ਨਾ ਪੁੱਤ, ਨਾਲੇ ਤੇਰੀ ਸੱਸ ਕਹਿੰਦੀ ਸੀ ਵੀ ਇੱਥੇ ਰੱਖੋ ਤੇ ਉਹਨੂੰ ਭੇਜ ਦੂੰਗੀ ਪ੍ਰਾਹੁਣੇ ਨੂੰ ਮੈਂ।
ਕੱਲ ਮੈਂ ਤੁਹਾਨੂੰ ਕੀ ਕਿਹਾ ਸੀ ਵੀ ਤੁਹਾਡੇ ਜਵਾਈ ਨੇ ਫੋਨ ਕਰਕੇ ਮੈਨੂੰ ਸਾਰੀ ਕਰਤੂਤ ਦੱਸਤੀ। ਜਦੋਂ ਉਹਨਾਂ ਨੇ ਦੱਸ ਹੀ ਦਿੱਤਾ, ਮੇਰੀ ਸੱਸ ਕਰਦੀ ਹੈ ਚਲਾਕੀਆਂ। ਮੇਰੀ ਸੱਸ ਚਲਾਕੀਆਂ ਕਰਦੀ ਹੈ ਵੀ ਮੈਂ ਉਰੇ ਰਹੂੰਗੀ ਤਾਂ ਉਰੋਂ ਠੇਕਾ ਲਿਜਾਇਆ ਕਰੂਗਾ ਉਹ।
ਅੱਛਾ।
ਹੋਰ ਕੀ, ਤਾਂ ਕਰਕੇ ਉਹਨਾਂ ਨੇ ਕਿਹਾ ਮੈਨੂੰ ਵੀ ਤੂੰ ਤਿਆਰ ਹੋ ਜੀਂ ਸਵੇਰੇ ਸਵੇਰੇ, ਮੈਂ ਤੈਨੂੰ ਆ ਕੇ ਲੈ ਜਾਊਂਗਾ।
ਉਹਦੀਆਂ ਵੱਡੀਆਂ ਸੋਚਾਂ ਨੇਗੀਆਂ। ਨਾ ਨਾ ਪੁੱਤ, ਉਹਦੀ ਸੋਚ ਨਹੀਂ ਚੱਲਦੀ। ਤੂੰ ਨਾ ਜਾਈਂ ਉੱਥੇ, ਤੂੰ ਇੱਥੇ ਰਹਿ। ਜੇ ਤੂੰ ਉੱਥੇ ਜਾਵੇਂਗੀ ਪੁੱਤ, ਤੇਰਾ ਦਿਮਾਗ ਘੁਮਾ ਦੂਗੀ ਉਹ। ਉਹ ਜਨਾਨੀ ਬੜੀ ਚਲਾਕ ਹੈ।
ਜੇ ਮੈਂ ਇੱਥੇ ਰਹੂੰਗੀ ਨਾ, ਤਾਂ ਉਹ ਵੀ ਇੱਥੇ ਨਾਲ ਰਹਿਣਗੇ ਮੇਰੇ, ਫਿਰ ਉਹ ਠੇਕਾ ਭਾਲਿਆ ਕਰੂਗੀ।
ਹਾਂ।
ਗੱਲ ਤਾਂ ਤੁਸੀਂ ਸਮਝ ਨਹੀਂ ਰਹੇ ਮੇਰੀ, ਮੈਂ ਤਾਂ ਕਰਕੇ ਜਾ ਰਹੀ ਹਾਂ।
ਠੇਕਾ ਠੁਕਾ ਤਾਂ ਕੋਈ ਨਹੀਂ ਦਿੰਦੇ ਪੁੱਤ, ਠੇਕਾ ਕਾਹਦਾ ਦੇਗੇ? ਜਦੋਂ ਆਪਣੇ ਵਿੱਚ ਹੀ ਰਹਿਣਗੇ, ਫੇਰ ਠੇਕੇ ਕਾਹਦੇ ਹੁੰਦੇ ਆ?
ਹੁਣ ਬੀਬੀ, ਜਿਵੇਂ ਮੈਨੂੰ ਉਹਨਾਂ ਨੇ ਕਹਿਤਾ, ਮੈਨੂੰ ਤਾਂ ਉਵੇਂ ਹੀ ਕਰਨਾ ਪਊਗਾ ਨਾ।
ਜਿਹੋ ਜਿਹਾ ਖਾਂਦੇ ਪੀਂਦੇ ਉਹੋ ਜਿਹਾ ਖਾ ਪੀ ਲੈਣਗੇ।
ਹੁਣ ਮੈਂ ਉਹਨਾਂ ਨਾਲ ਵਿਆਹੀ ਹੋਈ ਆ, ਉਹਨਾਂ ਦੀ ਗੱਲ ਤੋਂ ਮੈਂ ਕਿਵੇਂ ਬਾਹਰ ਹੋ ਸਕਦੀ ਆ?
ਪੁੱਤ, ਤੂੰ ਤਾਂ ਕਹਿੰਦੀ ਸੀਗੀ ਕੁਛ ਮਰਜ਼ੀ ਹੋ ਜੇ ਵੀ ਮਾਂ, ਸੋਥੋਂ ਬਗੈਰ ਮੈਂ ਕਿਸੇ ਦੀ ਨਹੀਂ ਮੰਨਦੀ। ਹੁਣ ਕਿਉਂ ਮੰਨਣ ਲੱਗ ਗਈ ਉਹਨਾਂ ਦੀ?
ਮੈਨੂੰ ਪਤਾ ਮੈਂ ਕਿਹਾ ਸੀ ਇਹ ਗੱਲ, ਪਰ ਹੁਣ ਬੀਬੀ ਮੈਂ ਜਿਹਦੇ ਨਾਲ ਵਿਆਹੀ ਹੋਈ ਆ, ਮੈਨੂੰ ਤਾਂ ਉਹਦੇ ਕਹਿਣੇ ਮੁਤਾਬਕ ਹੀ ਚੱਲਣਾ ਪਊਗਾ ਨਾ। ਤੁਸੀਂ ਆਪ ਹੀ ਸਿਆਣੇ ਹੋ।
ਮੰਨਣੀ ਤਾਂ ਪਊਗੀ ਪੁੱਤ, ਇਹ ਤਾਂ ਗੱਲ ਮੈਂ ਮੰਨਦੀ ਆਂ, ਮੰਨਣੀ ਵੀ ਚਾਹੀਦੀ ਆ ਤੈਨੂੰ, ਤੇਰੇ ਘਰ ਵਾਲਾ ਹੈ। ਪਰ ਪੁੱਤ, ਜੇ ਤੂੰ ਉੱਥੇ ਵਗ ਗਈ, ਸਾਰੀ ਜ਼ਮੀਨ ਲੈ ਲੈਣਗੇ ਤੇਥੋਂ, ਉਹ ਵੀ ਬਰਿਆ ਕੇ ਕਹਿ ਦੇਣਗੇ ਸਾਡੇ ਨਾਂ ਲਵਾ ਦੇ, ਫੇਰ ਕੀ ਕਰੇਂਗੀ ਜਦੋਂ ਨਾ ਹੀ ਉਹਨਾਂ ਦੇ ਹੋਗੀ?
ਫਿਰ ਬੀਬੀ ਹੁਣ ਮੈਂ ਕੀ ਕਰਾਂ?
ਫਿਰ ਤੂੰ ਕੀ ਕਰਨਾ ਪੁੱਤ, ਇੱਥੇ ਰਹਿ, ਉਹਨਾਂ ਨੂੰ ਜਵਾਬ ਦੇ ਦੇ ਵੀ ਇੱਥੇ ਨਹੀਂ ਮੈਂ ਰਹਿੰਦੀ, ਪਹਿਲਾਂ ਤੁਸੀਂ ਗੱਲ ਨਾ ਕਰਨ ਦੇ ਕਦੇ। ਜੇ ਪੁੱਤ ਤੂੰ ਇੱਥੇ ਰਹੇਂਗੀ, ਜ਼ਮੀਨ ਇੱਥੇ ਰਹੂਗੀ, ਫਿਰ ਅਸੀਂ ਕਹਾਂਗੇ ਕੁੜੀ ਸਾਡੀ ਸਾਡੇ ਕੋਲੇ, ਅਸੀਂ ਜ਼ਮੀਨ ਤੁਹਾਨੂੰ ਕਿਉਂ ਦੇਈਏ, ਕਿਉਂ ਠੇਕਾ ਹਿੱਸਾ ਦੇਈਏ? ਜੇ ਤੂੰ ਉੱਥੇ ਵਗ ਗਈ, ਫਿਰ ਤਾਂ ਸਾਰਾ ਕੁਝ ਲੈ ਜਾਣਗੇ ਪੁੱਤ। ਫਿਰ ਦੇਖ ਲੈ, ਤੇਰੀ ਮਰਜ਼ੀ ਆ।
ਇਹਦਾ ਮਤਲਬ ਬੀਬੀ ਫਿਰ ਤੁਹਾਨੂੰ ਵੀ ਜ਼ਮੀਨ ਦਾ ਹੀ ਲਾਲਚ ਹੈ?
ਨਾ ਨਾ ਪੁੱਤ, ਸਾਨੂੰ ਕੀ ਜ਼ਮੀਨ ਦਾ ਲਾਲਚ ਆ? ਹਾਏ ਹਾਏ ਚੰਦਰਗੇ, ਤੂੰ ਐਡੀ ਵੱਡੀ ਗੱਲ ਕਹਿਨੀ ਐ? ਜੇ ਮੇਰੀ ਧੀ ਆਪਦੇ ਢਿੱਡੋਂ ਜੰਮੀ ਹੁੰਦੀ ਤਾਂ ਮੈਨੂੰ ਐਡੀ ਗੱਲ ਕਹਿ ਦਿੰਦੀ? ਮਾਂ ਨੂੰ ਥੋੜੀ ਇਹੋ ਜਿਹਾ ਕੁਝ ਬੋਲੀਦਾ ਹੁੰਦਾਗਾ, ਸੋਚ ਸਮਝ ਕੇ ਬੋਲ ਪੁੱਤ।
ਮੈਂ ਉਵੇਂ ਨਹੀਂ ਕਹਿ ਰਹੀ ਬੀਬੀ। ਚੱਲ ਹੁਣ ਮੈਂ ਕੀ ਕਹਿ ਸਕਦੀ ਆ?
ਉਹ
ਤੁਹਾਡਾ ਕਹਿਣ ਦਾ ਮਤਲਬ ਇਹੀ ਆ ਨਾ ਵੀ ਜੇ ਮੈਂ ਉੱਥੇ ਚਲੀ ਗਈ ਤਾਂ ਉਹ ਮੇਰੀ ਜ਼ਮੀਨ ਲੈ ਜਾਣਗੇ, ਮਤਲਬ ਕਿ ਤੁਹਾਨੂੰ ਮੇਰੀ ਜ਼ਮੀਨ ਮਿਲਣੀ ਨਹੀਂ। ਫਿਰ ਤਾਂ ਇਹਦਾ ਮਤਲਬ ਤੁਹਾਨੂੰ ਲਾਲਚ ਤਾਂ ਜ਼ਮੀਨ ਤੱਕ ਹੀ ਹੋਇਆ ਨਾ ਮੇਰੀ ਤੱਕ।
ਨਹੀਂ ਪੁੱਤ, ਲਾਲਚ ਤਾਂ ਕਿਆ ਹੁੰਦਾ ਆਇਆ, ਇਹੀ ਜ਼ਮੀਨ ਤੇਰੇ ਭਰਾ ਕੋਲੇ ਹੋਊਗੀ, ਤੂੰ ਇੱਥੇ ਆਵੇਂ ਜਾਵੇਂਗੀ, ਕੱਲ ਨੂੰ ਨਾਨਕ ਛੱਕਾ ਭਰੂਗਾ, ਹਨਾ ਪੁੱਤ? ਭੈਣ ਭਰਾਵਾਂ ਦਾ ਮਾਤੜ ਵਰਗੇ ਦਾ ਕੀ ਆ, ਕਦੋਂ ਅੱਖਾਂ ਮੀਚ ਜੀਗੇ। ਮੈਂ ਤਾਂ ਐਂ ਕਹਿੰਦੀ ਆ, ਲਾਲਚ ਨਹੀਂ ਹੈਗਾ ਪੁੱਤ ਮੈਨੂੰ ਕੋਈ।
ਉਹ ਤਾਂ ਮੈਨੂੰ ਪਤਾ ਬੀਬੀ, ਮੈਂ ਕਿਹੜਾ ਇੰਨੀ ਬੌਲੀ ਕਮਲੀ ਆ ਵੀ ਆਪਦੇ ਭਰਾ ਦੀ ਜ਼ਮੀਨ ਲੈ ਕੇ ਜਾਊਂਗੀ ਮੈਂ। ਮੇਰੀ ਕੀ ਹੈ, ਤਾਂ ਹੁਣ ਰੀਤ ਬਣੀ ਹੋਈ ਹੈ, ਕੁੜੀਆਂ ਤਾਂ ਆਪਦੇ ਭਰਾਵਾਂ ਨੂੰ ਸਮਾ ਕੇ ਜਾਂਦੀਆਂ ਨੇ।
ਪੁੱਤ ਲੋਕ ਕਹਿਣਗੇ ਵੀ ਰਹਿ ਗਈ ਨਾ ਚਾਚੇ ਦੀ ਕੁੜੀ, ਲੈ ਉਹ ਲੈ ਗਈ ਜ਼ਮੀਨ ਸਾਰੀ।
ਤੂੰ ਪਰਵਾਹ ਕਿਉਂ ਕਰਦੀ ਆ? ਮੈਂ ਐਡੀ ਕਮਲੀ ਨਹੀਂ ਹੈਗੀ ਵੀ ਮੈਂ ਆਪਦੇ ਭਰਾ ਦੇ ਗਲ 'ਚ ਗੂਠਾ ਦਊਂਗੀ।
ਐਂ ਤਾਂ ਪੁੱਤ ਤੂੰ ਸਿਆਣੀ ਹੈਗੀ, ਐਂ ਤਾਂ ਤੂੰ ਸਮਝਦਾਰ ਐ, ਸਾਡੀ ਗੱਲ ਮੰਨਦੀ ਐ, ਐਂ ਤਾਂ ਤੂੰ ਮੇਰੀ ਧੀ ਐ। ਐਡੀ ਕੁ ਤਾਂ ਤੈਨੂੰ ਪਾਲਿਆ ਸੀ ਪੁੱਤ, ਕਿਸੇ ਨੂੰ ਕੀ ਪਤਾ ਤੂੰ ਮੇਰੀ ਧੀ ਐ ਕਿ ਮੇਰੇ ਦਿਓਰ ਦੀ ਐ।
ਮੈਨੂੰ ਤਾਂ ਪਤਾ ਬੀਬੀ, ਮੈਂ ਤਾਂ ਤੁਹਾਨੂੰ ਕਦੇ ਬਗਾਨਾ ਸਮਝਿਆ ਹੀ ਨਹੀਂ ਹੈਗਾ।
ਹਾਂ ਨਾ ਪੁੱਤ, ਮੈਂ ਤਾਂ ਆਪ ਨੀ ਬੇਗਾਨਾ ਸਮਝਦੀ, ਹੋਰ ਕਿਹੜਾ ਸਾਡੇ ਪੰਜ ਸੱਤ ਨੇ, ਤੂੰ ਵੀ ਤਾਂ ਹੈਗੀ ਐ ਇਕੱਲੀ।
ਜੇ ਤੁਹਾਨੂੰ ਮੇਰੇ ਤੇ ਯਕੀਨ ਹੈ ਨਹੀਂ ਨਾ, ਫਿਰ ਮੈਂ ਇੱਥੇ ਹੀ ਰਹਿਨੀ ਆ। ਪਰ ਮੈਂ ਹੁਣ ਉਹਨਾਂ ਨੂੰ ਐ ਨਹੀਂ ਕਹਿ ਸਕਦੀ ਵੀ ਤੁਸੀਂ ਉਰੇ ਆਇਓ ਨਾ, ਉਹਨਾਂ ਨੂੰ ਇੱਕ ਵਾਰ ਤਾਂ ਆ ਜਾਣ ਦਿਓ, ਆਪਾਂ ਉਹਨਾਂ ਨੂੰ ਬਿਠਾ ਕੇ ਗੱਲ ਕਰਾਂਗੇ।
ਨਹੀਂ, ਉਹਨਾਂ ਨੂੰ ਤਾਂ ਆ ਜਾਣ ਦੇ ਪੁੱਤ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ ਲੈ, ਜਿਹੜੀ ਤੂੰ ਕਹਿੰਦੀ ਐ ਯਕੀਨ ਵਾਲੀ, ਯਕੀਨ ਤਾਂ ਪੁੱਤ ਹੈਗਾ ਤੇਰਾ, ਯਕੀਨ ਕਰੂ ਜੇ ਤੈਨੂੰ ਬਰਿਆ ਕੇ ਲਵਾ ਲੈਣਗੇ। ਇਹੋ ਜਿਹੇ ਨਾ, ਉਹ ਤਾਂ ਬਾਹਲੀ ਚਲਾਕ ਹੈਗੀ, ਮੈਂ ਤਾਂ ਉਹਨੂੰ ਦੇਖ ਲਿਆ, ਇਸ਼ਾਰੇ ਨਾਲ ਹੀ ਗੱਲ ਕਰਦੀ ਆ।
ਉਹ ਤਾਂ ਉਹ ਆਪ ਹੀ ਦੱਸਦੇ ਸੀ, ਕਹਿੰਦੇ ਮੇਰੀ ਮਾਂ ਚਲਾਕ ਬਹੁਤ ਹੈ। ਨਹੀਂ ਤਾਂ ਕੋਈ ਬੰਦਾ ਆਪਦੀ ਮਾਂ ਨੂੰ ਥੋੜੀ ਚਲਾਕ ਕਹਿੰਦਾ ਹੁੰਦਾ ਹੈ।
ਹਾਂ, ਪ੍ਰਾਹੁਣਾ ਤਾਂ ਭੋਲਾ ਹੈਗਾ, ਉਹਦੇ ਵਿਚਾਰੇ ਨੂੰ ਹੈ ਨਹੀਂ ਕਾਸੇ ਦਾ।
ਉਹਨਾਂ ਨੂੰ ਤਾਂ ਕਾਸੇ ਦਾ ਲਾਲਚ ਨਹੀਂ ਹੈਗਾ ਵਿਚਾਰਿਆਂ ਨੂੰ।
ਨਾ ਨਾ ਨਾ, ਉਸੇ ਕਰਕੇ ਤਾਂ ਕਰਦੇ ਆ ਵੀ ਚੱਲ ਆਉਣਾ ਜਾਣਾ ਰਹੂਗਾ।
ਚੱਲ ਫਿਰ ਉਹਨਾਂ ਦੇ ਆਏ ਤੋਂ ਮੈਂ ਗੱਲ ਕਰਦੀ ਆ, ਆਪਾਂ ਉਹਨਾਂ ਨੂੰ ਇੱਥੇ ਹੀ ਰੱਖ ਲਾਂਗੇ, ਠੀਕ ਹੈ?
ਠੀਕ ਆ ਪੁੱਤ, ਠੀਕ ਆ, ਠੀਕ ਆ, ਜਾਣੇ ਨਹੀਂ ਦਿੰਦੇ ਆ।
ਆਪਾਂ ਜਾਣ ਹੀ ਨਹੀਂ ਦਿੰਦੇ।
ਆਹ ਕੀਤੀ ਨਾ ਗੱਲ ਵਧੀਆ।
ਚੱਲ ਸੂਟ ਦਾ ਕੀ ਹੈ, ਤਾਂ ਮੈਂ ਬਹਾਨੇ ਨਾਲ ਪਾ ਲਿਆ, ਨਹੀਂ ਤਾਂ ਪਿਆ ਹੀ ਰਹਿਣਾ ਸੀ।
ਹਾਂ ਲੈ ਪੁੱਤ, ਨਵੀਂ ਵਿਆਹੀ ਆ, ਕੋਈ ਨੀ ਪਾ ਕੇ ਰੱਖਿਆ ਕਰ ਨਵੇਂ ਨਵੇਂ, ਹੋਰ ਸਮਿਆ ਦਾਂਗੇ। ਵਾਹ ਵਾਹ ਵਾਹ, ਮੈਨੂੰ ਤਾਂ ਐ ਸੀ ਵੀ ਇਹ ਵਗ ਜੂਗੀ ਤੇ ਜ਼ਮੀਨ ਨਿਕਲ ਜੂ ਉੱਥੋਂ। ਆ ਗਈ ਨਾ ਗੱਲ ਟਿਕਾਣੇ ਤੇ, ਹੁਣ ਨੀ ਮੈਂ ਨਿਕਲਣ ਦਿੰਦੀ ਜ਼ਮੀਨ ਉੱਥੋਂ।
ਆਹ ਸੂਟ ਨਵਾਂ ਪਾ ਰੱਖਿਆ ਲਵਪ੍ਰੀਤ।
ਨਵਾਂ ਤਾਂ ਪਾਇਆ ਸੀ, ਕੀ ਕਰਾਂ ਹੁਣ, ਜੀ ਕਰਦਾ ਬਦਲਣਾ, ਖਰਾਬ ਨਾ ਹੋ ਜੇ।
ਕਿਉਂ, ਪਾ ਕੇ ਰੱਖ ਚੱਲ, ਫਿਰ ਕੀ ਹੁੰਦਾ, ਸੋਹਣਾ ਲੱਗਦਾ ਹੈ।
ਹੈਂ, ਠੀਕ ਹੈ।
ਹਾਂ।
ਇਹ ਤਾਂ ਮੈਂ ਤਾਂ ਪਾਇਆ ਸੀ, ਪਹਿਲਾਂ ਮੇਰੀ ਜਾਣ ਦੀ ਸਲਾਹ ਸੀ ਨਾ, ਹੁਣ ਮੈਂ ਜਾਣਾ ਕੈਨਸਲ ਕਰਤਾ ਫਿਰ।
ਕੈਨਸਲ ਕਰਤਾ? ਕਾਹਤੋਂ?
ਕੈਂਸਲ ਕਰਤਾ, ਕਿਉਂਕਿ ਹੁਣ ਮੈਂ ਕੀ ਕਰ ਸਕਦੀ ਸੀ?
ਹੂੰ।
ਬੀਬੀ ਗੁੱਸੇ ਹੋ ਗਈ ਸੀ ਐਵੇਂ ਹੀ। ਮੈਂ ਕਿਹਾ ਇਹਨਾਂ ਦੇ ਮਨ 'ਚ ਐਵੇਂ ਸ਼ੱਕ ਜਾਊਗਾ ਵੀ ਪਤਾ ਨਹੀਂ ਹੁਣ ਐ ਕਰਨ ਲੱਗ ਗਈ ਸਾਡੇ ਨਾਲ, ਵਿਆਹ ਤੋਂ ਬਾਅਦ ਬਦਲ ਗਈ ਇਹ, 100 ਤਰ੍ਹਾਂ ਦੇ ਵਿਚਾਰ ਆਉਂਦੇ ਆ ਬੰਦੇ ਦੇ ਮਨ 'ਚ। ਫਿਰ ਇਸ ਕਰਕੇ ਮੈਂ ਆਪਦਾ ਫੈਸਲਾ ਹੁਣ ਟਾਲਤਾ, ਮੈਂ ਇੱਥੇ ਹੀ ਰਹੂੰਗੀ ਤੇ ਉਹ ਮੈਨੂੰ ਲੈਣ ਵਾਸਤੇ ਆ ਰਹੇ ਨੇ ਵੈਸੇ, ਪਰ ਉਹਨਾਂ ਨੂੰ ਇੱਥੇ ਹੀ ਰੱਖਾਂਗੇ ਆਪਾਂ।
ਅੱਛਾ, ਸੱਚੀ? ਚੱਲ ਊਂ ਤਾਂ ਤੇਰਾ ਜਾਣਾ ਬਣਦਾ ਵੀ ਨਹੀਂ ਸੀ ਲਵਪ੍ਰੀਤ, ਤੇਰੀ ਸੱਸ ਲਾਲਚਨ ਤਾਂ ਹੈਗੀ ਹੈਗੀ।
ਉਹ ਤਾਂ ਹੈ ਜੀ।
ਮੈਨੂੰ ਤਾਂ ਇਹ ਨੀ ਸਮਝ ਆਉਂਦੀ ਹੈਗੀ, ਦੇਖ ਲੈ ਹਨਾ, ਉਰੇ ਤਾਂ ਕਿੰਨੀਆਂ ਮਿੱਠੀਆਂ ਮਾਰਦੀ ਸੀ, ਕਹਿੰਦੀ ਉਰੇ ਰਹਿਣ ਵਾਸਤੇ ਆਊਗਾ, ਫਿਰ ਉੱਥੇ ਜਾ ਕੇ ਬਦਲ ਗਈ। ਲੈ ਦੱਸ, ਉੱਥੇ ਜਾ ਕੇ ਉਹਨੂੰ ਕੀ ਹੋ ਗਿਆ?
ਉਹ ਪਤਾ ਕਿਉਂ ਬਦਲੀ ਹੈ?
ਹੂੰ।
ਉਹਨਾਂ ਨੇ ਕਰੀ ਸੀ ਉਹਨਾਂ ਕੋਲੇ ਗੱਲ, ਮੇਰੀ ਸੱਸ ਨੇ, ਕਹਿੰਦੀ ਹਾਂ ਤੈਨੂੰ ਮੈਂ ਉੱਥੇ ਤਾਂ ਭੇਜਦੀ ਆ ਪੁੱਤ, ਤੂੰ ਉੱਥੇ ਬੈਠਾ ਠੇਕਾ ਲਈ ਜਾਈਂ। ਤੁਹਾਨੂੰ ਪਤਾ ਹੁਣ ਮੇਰੇ ਪ੍ਰਾਹੁਣੇ ਦੇ ਮਨ 'ਚ ਤਾਂ ਕੋਈ ਲਾਲਚ ਨਹੀਂ। ਫਿਰ ਉਹਨੇ ਵਿਚਾਰੇ ਨੇ ਕਹਿਤਾ ਵੀ ਮੈਂ ਠੇਕਾ ਠੁੱਕਾ ਨਹੀਂ ਲੈਂਦਾ ਹੈਗਾ ਮੰਮੀ, ਇਹ ਗੱਲ ਗਲਤ ਹੈ ਤੇਰੀ।
ਅੱਛਾ।
ਫਿਰ ਕਹਿੰਦੀ ਚੱਲ ਲਵਪ੍ਰੀਤ ਨੂੰ ਇੱਥੇ ਲੈ ਕੇ ਆ, ਉਹ ਕਹਿੰਦਾ ਵੀ ਇੱਥੇ ਲੈ ਆਉਂਗਾ।
ਅੱਛਾ।
ਐ ਨਹੀਂ ਕਹਿੰਦੀ ਉਹਨੂੰ ਕਹਿ ਨਾਲ ਜ਼ਮੀਨ ਵੀ ਲੈ ਕੇ ਆਵੇ।
ਦੇਖ ਲੈ ਹੈ ਕਿੱਡੀ ਵੱਡੀ ਲਾਲਚਣ ਨਿਕਲੀ।
ਹਾਂ, ਫਿਰ ਉਹ ਆਪਸ ਜਦੋਂ ਇਹ ਜਾਣੇ ਲੜ ਪਏ, ਇਹ ਤੁਹਾਡਾ ਜਵਾਈ ਕਹਿੰਦਾ ਮੈਂ ਲਵਪ੍ਰੀਤ ਨੂੰ ਵੀ ਲੈ ਕੇ ਆਉਂਗਾ ਤੇ ਜ਼ਮੀਨ ਵੀ ਨਹੀਂ ਲੈ ਕੇ ਆਉਂਦਾ, ਕਹਿੰਦਾ ਜ਼ਮੀਨ ਵੀ ਨਾ ਕਰਵਾ ਕੇ ਆਉਂਗਾ ਉਹਨਾਂ ਦੀ।
ਲੈ। ਅੱਛਾ। ਹੂੰ। ਅੱਛਾ।
ਹੁਣ ਘਰੇ ਕਲੇਸ਼ ਪਾ ਰੱਖਿਆ। ਹੁਣ ਜਿਵੇਂ ਤੁਹਾਨੂੰ ਪਤਾ ਉੱਥੇ ਜਾਨੀ ਵੀ ਆ ਨਾ ਵੈਸੇ ਵੀ ਹਨਾ, ਤਾਂ ਵੀ ਉੱਥੇ ਕਲੇਸ਼ ਪਊਗਾ, ਉਹ ਪਾਲਣਗੇ ਜ਼ਮੀਨ, ਮੈਥੋਂ ਤਾਂ ਤੁਹਾਨੂੰ ਪਤਾ ਇੰਨਾ ਕਿਸੇ ਨਾਲ ਲੜਿਆ ਜਾਂਦਾ ਨਹੀਂ।
ਹੂੰ। ਸਹੀ ਗੱਲ ਹੈ ਲਵਪ੍ਰੀਤ, ਨਾਲੇ ਐ ਨਹੀਂ ਪਤਾ ਤੇਰੇ ਨਾਲ ਲੜ ਪਈ ਹਨਾ। ਚੱਲ ਤੂੰ ਐਂ ਕਰ, ਪ੍ਰਾਹੁਣੇ ਨੂੰ ਉਰੀ ਰੱਖ ਲਾਂਗੇ ਆਪਾਂ। ਹਾਂ।
ਪਰ ਜੇ ਮੇਰੀ ਗੱਲ ਮੰਨਣਗੇ ਫੇਰ ਹੀ ਹੈ, ਕੀ ਕਰਾਂ?
ਨਾ, ਤੇਰਾ ਪ੍ਰਾਹੁਣਾ ਜੇ ਤੇਰੇ ਨਾਲ ਹੈ, ਗੱਲ ਮੰਨੂਗਾ ਹੀ।
ਚਲੋ ਪਰ ਤੇ ਆ ਕੇ ਦੇਖ ਲੈਨੇ ਆ।
ਆਹੋ, ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਚੱਲ ਜਦੋਂ ਤੂੰ ਜਾਣਾ ਹੀ ਨਹੀਂ ਹੈਗਾ, ਝਾੜੂ ਪੋਚਾ ਕਰਦੇ ਭੈਣ ਬਣ ਕੇ, ਮੈਂ ਰੋਟੀ ਬਣਾ ਦਾਂ।
ਹਾਂ ਕੋਈ ਨਾ ਭਾਬੀ, ਝਾੜੂ ਪੋਚਾ ਕਰਨ ਵਾਲਾ ਕਿੱਡਾ ਕੁ ਔਖਾ ਕੰਮ ਹੈ, ਮੈਂ ਕਰ ਦਿੰਨੀ ਆ।
ਚੱਲ ਤੂੰ ਆਹੀ ਕੱਪੜੇ ਰੱਖੀ, ਬਦਲੀ ਨਾ, ਕਿਤੇ ਕਹਦੇ ਵੀ ਗੰਦੇ ਹੋ ਜਾਣਗੇ।
ਨਹੀਂ ਨਹੀਂ ਕੋਈ ਨਾ, ਸੂਟ ਤਾਂ ਪਾਉਣ ਵਾਸਤੇ ਹੀ ਹੁੰਦੇ ਨੇ।
ਹਾਂ, ਚੱਲ ਮੈਂ ਰੋਟੀ ਬਣਾ ਦਾਂ। ਸਹੀ ਗੱਲ ਹੈ, ਸੋਹਣਾ ਲੱਗਦਾ ਨਾਲੇ।
ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਉਹਨਾਂ ਨੂੰ ਮੈਂ ਮਨਾਉਂਗੀ ਕਿਵੇਂ, ਆਉਣਗੇ ਤਾਂ ਮੈਨੂੰ ਲੈਣ ਵਾਸਤੇ।
ਹਟਾਤਾ ਪੁੱਤ ਗੋਹਾ?
ਹਾਂ, ਹਟਾਤਾ ਮਾਂ।
ਇਹ ਵੀ ਜੈਰੋਈਆਂ ਮਗਰ ਦੀ ਮਗਰ ਕਰ ਦਿੰਦੀਆਂ, ਨਾਲੇ ਹੁਣ ਸਿੱਟ ਕੇ ਆਈਆਂ, ਦੇਖ ਲਾ।
ਲੈ ਮਾਂ, ਕੱਪੜੇ ਕੱਢ ਮੇਰੇ।
ਨਾ ਕੱਪੜਿਆਂ ਨੂੰ ਕਿੱਥੇ ਜਾਣਾ ਤੈਨੇ?
ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਲਵਪ੍ਰੀਤ ਨੂੰ ਲੈ ਕੇ ਆਉਣਾ ਹੈ।
ਲਵਪ੍ਰੀਤ ਨੂੰ ਲੈਣ ਤਾਂ ਵਗ ਜਾ, ਮੇਰੀ ਗੱਲ ਸੁਣ ਲੈ, ਜੇ ਉਹ ਆਊਗੀ ਨਾ ਉਹਦੇ ਨਾਲ ਜ਼ਮੀਨ ਵੀ ਆਊਗੀ, ਉਹ 3 ਕਿੱਲੇ।
ਹੂੰ। ਮਾਂ, ਤੈਨੂੰ ਮੈਂ ਕਿੰਨੇ ਵਾਰੀ ਸਮਝਾਵਾਂ, ਜ਼ਮੀਨ ਨਹੀਂ ਆਉਂਦੀ ਤਾਂ ਨਹੀਂ ਆਉਂਦੀ।
ਲੈ ਜ਼ਮੀਨ ਕਿਵੇਂ ਨਹੀਂ ਆਉਂਦੀ ਹੈਗੀ? ਫਿਰ ਉਹ ਵੀ ਨਹੀਂ ਆਉਂਦੀ ਉਰੇ।
ਅਗਲੇ ਨਾਲ ਗੱਲ ਖੋਲੀ ਦੀ ਉਦੋਂ।
ਗੱਲ ਤਾਂ ਖੋਲੀ ਤੀ, ਠੀਕ ਆ, ਫਿਰ ਜ਼ਮੀਨ ਤਾਂ ਉਸੇ ਦੀ ਆ, ਜੇ ਉਹ ਉਰੇ ਆਊਗੀ ਜ਼ਮੀਨ ਤਾਂ ਨਾਲ ਹੀ ਆਊਗੀ ਉਹਦੇ ਭਾਈ।
ਮੈਂ ਵਰਤਣਾ ਮਾਂ, ਉਹਨਾਂ ਨਾਲ ਟੁੱਟਣਾ ਨਹੀਂ ਹੈਗਾ।
ਲੈ ਕਹਿੰਦਾ ਮੈਂ ਵਰਤਣਾ, ਫਿਰ ਵਰਤੀ ਜਾ, ਮੈਂ ਤੈਨੂੰ ਵਰਤਣ ਤੋਂ ਕਦੋਂ ਰੋਕਦੀ ਆ?
ਨਹੀਂ, ਅਗਲੇ ਕਿਵੇਂ ਵਰਤਣਗੇ ਜਾਂ ਜ਼ਮੀਨ ਲਿਆ ਉਹਨਾਂ ਤੋਂ ਮੈਂ?
ਲੈ ਜ਼ਮੀਨ ਲਿਆ, ਮੇਰੀ ਗੱਲ ਸੁਣ, ਉਹ ਉਹਨਾਂ ਦੀ ਸਕੀ ਥੋੜੀ ਆ ਵੀ ਉਹਨਾਂ ਨੂੰ ਜ਼ਮੀਨ ਦੇ ਕੇ ਆਵੇ।
ਫਿਰ ਉਹਦਾ ਹੈਗਾ ਵੀ ਕੌਣ ਹੈ, ਮੈਨੂੰ ਐ ਤਾਂ ਦੱਸ ਦੇ। ਅਗਲੇ ਨੇ ਪਾਲੀ, ਅਗਲੇ ਨੇ ਵਿਆਹ ਕਰਿਆ, ਇੰਨੇ ਪੈਸੇ ਲਾਏ ਨੇ ਵਿਆਹ ਤੇ।
ਉਹ ਫਿਰ ਕੀ ਹੋ ਗਿਆ, ਦੁਨੀਆ ਕਰਦੀ ਆ ਸਾਰਾ ਕੁਛ।
ਆਹੋ, ਅਗਲੇ ਨੇ ਕਹਿਤਾ ਸੀ ਵੀ ਜ਼ਮੀਨ ਅਸੀਂ ਦਿੰਦੇ ਨਹੀਂ, ਵੀ ਰਿਸ਼ਤਾ ਲੈਣਾ ਤਾਂ ਲਓ ਜਾਂ ਨਾ ਲਓ।
ਹਾਂ, ਮੇਰੇ ਕੋਲ ਬਾਹਲੀਆਂ ਗੱਲਾਂ ਨਹੀਂ ਹੈਗੀਆਂ, ਮੈਂ ਤੈਨੂੰ ਜਿਹੜੀ ਗੱਲ ਕਹਿਤੀ ਬਸ ਕਹਿਤੀ, ਮੇਰੇ ਤਾਂ ਪੱਥਰ ਤੇ ਲਕੀਰ ਆ।
ਮਾਂ ਦੇਖ, ਮੈਂ ਤਾਂ ਜਾਊਂਗਾ, ਮੈਂ ਤਾਂ ਜਾਊਂਗਾ ਲੈਣ ਉਹਨੂੰ ਤੇ ਲਿਆਉਂਗਾ, ਉਰੀ ਆਊਗੀ ਉਹ।
ਤੂੰ ਜਾ ਕੇ ਦਿਖਾ ਕਿਵੇਂ ਜਾਨਾ ਫਿਰ।
ਮੈਂ ਤਾਂ ਜਾਊਂਗਾ।
ਜਾ ਤੂੰ, ਮੈਂ ਵੀ ਸਪਰੇਅ ਪੀਉਂਗੀ ਹੁਣ।
ਉਹ ਜਲੂਸ ਜਿਹਾ ਨਾ ਕੱਢੋ ਰੇ ਲੋਕਾਂ 'ਚ, ਠੀਕ ਹੈ?
ਜਲੂਸ ਨਹੀਂ ਹੈਗਾ ਇਹ ਪੁੱਤ।
ਆਹੋ।
ਸੱਚੀ ਗੱਲ ਹੈ ਇਹ। ਫਿਰ ਜੇ ਤੂੰ ਹੁਣ ਨਹੀਂ ਮੈਨੂੰ ਹਟਾ ਲੇਗਾ, ਮੈਂ ਫਿਰ ਪੀ ਲੂੰਗੀ ਚੱਕ ਕੇ। ਮੈਂ ਤਾਂ ਪੀਣੀ ਹੀ ਆ।
ਮੈਂ ਕਰਦਾ ਮਾਮੇ ਨੂੰ ਫੋਨ। ਤੂੰ ਨਹੀਂ ਲੋਟ ਆਉਂਦੀ ਹੈਗੀ।
ਮਾਮੇ ਨੂੰ ਫੋਨ ਕਿਵੇਂ ਕਰੇਗਾ ਤੂੰ?
ਹਾਂ।
ਜਾਂ ਕਰਦੇ ਜਿਹਨੂੰ ਕਰਦਾ ਫੋਨ ਫਿਰ।
ਆਹੋ।
ਮੇਰਾ ਮਰੀ ਦਾ ਮੂੰਹ ਦੇਖੀ ਜਦੋਂ ਉਹਨੂੰ ਲੈ ਕੇ ਆਵੇਂਗਾ ਫਿਰ।
ਉਰੀ ਆਊਗਾ, ਮੈਂ ਫਿਰ ਮਾਮੇ ਨੂੰ ਬੁਲਾਉਣਾ, ਮਾਮੇ ਨੂੰ ਲੈ ਕੇ ਜਾਊਂਗਾ ਨਾਲ।
ਮਾਮੇ ਨੂੰ ਲੈ ਕੇ ਜਾਏਗਾ? ਮੈਂ ਤੈਨੂੰ ਜਾਣ ਨਹੀਂ ਦੇਣਾ, ਮੈਂ ਤੈਨੂੰ ਜਮਾ ਨਹੀਂ ਜਾਣ ਦਿੰਦੀ ਹੈਗੀ।
ਜਲੂਸ ਕੱਢ ਰਿਹਾ ਤੈਂ। ਬੇਇੱਜ਼ਤੀ ਨਾ ਕਰਵਾਈ ਜਾਂਦੀ ਹੈ ਮੇਰੀ ਤੂੰ।
ਇਹ ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ? ਤੇਰਾ ਫਾਇਦਾ ਹੀ ਸੋਚਦੀ ਆ ਮੈਂ।
ਕਿਉਂ, ਹੈ ਨਹੀਂ ਕੁਛ ਆਪਣੇ ਉਰੇ?
ਫਿਰ ਹੈਗਾ, ਫਿਰ ਠੀਕ ਆ, ਫਿਰ ਉਹਨਾਂ ਵਾਸਤੇ ਥੋੜੀ ਤੂੰ ਜੰਮਿਆ ਸੀ ਮੈਂ।
ਹਾਂ। ਨਹੀਂ, ਉਹਨਾਂ ਨੇ ਵਿਆਹ ਤੇ ਪੈਸੇ ਥੋੜੇ ਲਾਏ ਸੀਗੇ।
ਫਿਰ ਦੁਨੀਆ ਲਾਉਂਦੀ ਆ।
ਲਾਉਂਦੀ ਆ ਦੁਨੀਆ।
ਮੈਂ ਤੈਨੂੰ ਉਹਨਾਂ ਵਾਸਤੇ ਨਹੀਂ ਜੰਮਿਆ ਸੀ ਵੀ ਤੂੰ ਉੱਥੇ ਰਹੇਂਗਾ।
ਤੂੰ ਅੰਦਰ ਵਗ ਜਾ, ਚੱਲ।
ਅੰਦਰ ਨਹੀਂ ਮੈਂ ਜਾਂਦੀ ਹੈਗੀ।
ਚੱਲ। ਜਲੂਸ ਜੇ ਨਾ ਕੱਢੋ ਰੇ, ਠੀਕ ਹੈ? ਚੱਲ।
ਜਲੂਸ ਤੇਰਾ ਕੀ ਕੱਢਤਾ ਪੁੱਤ? ਜਲੂਸ ਤਾਂ ਤੂੰ ਕੱਢਣ ਲੱਗਿਆ ਪਿਆ ਮੇਰਾ।
ਆਹੋ। ਆ ਜਿਹੜੀਆਂ ਸਪਰੇਆਂ ਝੱਕਦੀਆਂ ਹੋਰ ਲੋਕਾਂ ਜਲੂਸੇ ਕੱਢਦੀਆਂ।
ਫਿਰ ਸਪਰੇਅ ਤਾਂ ਮੈਂ ਪੀਉਂਗੀ ਭਾਈ।
ਪੀਉਂਗੀ ਨਾਲੇ ਹੋਰ।
ਹਾਂ।
ਮੈਂ ਮਾਮੇ ਨੂੰ ਕਰਦਾ ਫੋਨ, ਠੀਕ ਹੈ?
ਜਾਂ ਕਰਦੇ ਜਿਹਨੂੰ ਕਰਦਾ ਫੋਨ ਤੂੰ।
ਆਹੋ।
ਮੈਂ ਵੀ ਆਪਦੇ ਸਕੇ ਪਿਓ ਦੀ ਧੀ ਨਹੀਂ। ਜੇ ਉਰੇ ਉਹ ਆਊਗੀ ਤਾਂ ਜ਼ਮੀਨ ਵੀ ਨਾਲੇ ਆਊਗੀ। ਕੋਈ ਗੱਲ ਨਹੀਂ, ਮਾਮੇ ਨੂੰ ਕਰ ਲੈ ਪੁੱਤ ਫੋਨ। ਭਾਈ ਤਾਂ ਉਹ ਮੇਰਾ ਹੀ ਆ, ਮੇਰ ਤਾਂ ਉਹ ਮੇਰੀ ਹੀ ਕਰਾਊ, ਤੇਰੀ ਥੋੜੀ ਨਾ ਮੇਰ ਕਰਾਊਗਾ ਉਹ।
ਪਰ ਤੁਸੀਂ ਤਾਂ ਕਹਿੰਦੇ ਸੀ ਵੀ ਮੈਂ ਹੁਣ ਆ ਰਿਹਾ ਤੁਹਾਨੂੰ ਲੈਣ ਵਾਸਤੇ। ਸੱਚੀ? ਫਿਰ ਤੁਹਾਡੇ ਤੋਂ ਮੰਮੀ ਵੀ ਨੂੰ ਵੀ ਨਹੀਂ ਟਿਕਾਇਆ ਗਿਆ ਹੈਗਾ, ਤੁਹਾਡੀ ਇੰਨੀ ਕੁ ਵੀ ਨਹੀਂ ਚੱਲਦੀ। ਓਹੋ, ਫਿਰ ਹੁਣ ਤੁਸੀਂ ਕੀ ਕਰੋਗੇ? ਮਾਮਾ ਜੀ ਨੂੰ? ਠੀਕ ਹੈ, ਠੀਕ ਹੈ, ਚਲੋ ਠੀਕ ਹੈ, ਓਕੇ। ਮੈਨੂੰ ਦੱਸਿਓ ਫਿਰ ਕੀ ਬਣਦਾ ਹੈ। ਧਿਆਨ ਰੱਖਿਓ ਨਾਲੇ ਮੰਮੀ ਦਾ।
ਕੀ ਹੋ ਗਿਆ ਪੁੱਤ? ਕੀ ਹੋ ਗਿਆ? ਦੱਸ ਜੇ, ਕਿਉਂ ਹੋ ਗਈ?
ਮੰਮੀ ਉਹ ਆ ਰਹੇ ਸੀਗੇ ਉਰੇ ਮੇਰੇ ਕੋਲੇ।
ਪ੍ਰਾਹੁਣੇ ਦਾ ਫੋਨ ਸੀ?
ਹੂੰ।
ਅੱਛਾ।
ਤੇ ਉੱਥੇ ਮੰਮੀ ਨੇ ਕਲੇਸ਼ ਪਾ ਲਿਆ, ਕਹਿੰਦੀ ਮੈਂ ਜਾਣ ਨਹੀਂ ਦਿੰਦੀ ਹੈਗੀ ਤੈਨੂੰ, ਮੂਹਰੇ ਘੇਰ ਕੇ ਖੜ ਗਈ। ਜੇ ਉਹ ਕਹਿਣ ਲੱਗ ਗਏ ਵੀ ਮੈਂ ਤਾਂ ਉੱਪਰ ਦੀ ਹੋ ਕੇ ਜਾਊਂਗਾ, ਫਿਰ ਸਪਰੇਅ ਚੱਕ ਲਈ।
ਅੱਛਾ।
ਕਹਿੰਦੀ ਮੈਂ ਸਪਰੇਅ ਪੀਣੀ ਆ। ਹੁਣ ਦੱਸ ਮੈਂ ਕੀ ਕਰਾਂ, ਆਉਣ ਨਹੀਂ ਦਿੰਦੀ ਹੈਗੀ ਉਹਨਾਂ ਨੂੰ।
ਅੱਛਾ ਅੱਛਾ, ਪ੍ਰਾਹੁਣੇ ਨੂੰ ਆਉਣ ਨਹੀਂ ਦਿੰਦੀ ਇੱਥੇ?
ਹੂੰ।
ਲਾ, ਹੱਦ ਕਰਦੀ ਆ ਉਹ ਤਾਂ, ਵੀ ਦੱਸ ਕਾਹਤੋਂ ਰੋਕਿਆ। ਮੇਰੀ ਗੱਲ ਸੁਣ ਪੁੱਤ, ਨਾ ਆਉਣ ਦੇ, ਠੀਕ ਹੈ? ਆਪੇ ਠੰਡੇ ਦਿਮਾਗ ਨਾਲ ਆਜੂ ਕੱਲਾ ਪ੍ਰਾਹੁਣਾ।
ਮੰਮੀ ਕਿਵੇਂ ਆ ਜਾਊਗਾ ਜਦੋਂ ਮੰਮੀ ਆਉਣ ਹੀ ਨਹੀਂ ਦਿੰਦੀ? ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆ ਰਹੀ। ਹੁਣ ਮੈਨੂੰ ਇਹਨਾਂ ਨੇ ਐ ਕਿਹਾ, ਕਹਿੰਦੇ ਮੈਂ ਮਾਮਾ ਜੀ ਨੂੰ ਫੋਨ ਕਰਦਾ। ਹੁਣ ਮਾਮਾ ਜੀ ਆਉਣਗੇ, ਉਹ ਮਾਮਾ ਜੀ ਨੂੰ ਲੈ ਕੇ ਨਾਲ ਫੇਰ ਆਉਣਗੇ ਉਰੇ ਮੈਨੂੰ ਲੈਣ ਵਾਸਤੇ।
ਲੈ ਲੈ, ਮਾਮਾ ਕਿ ਲੈਣਾ ਆਊ ਪੁੱਤ? ਉਹਦਾ ਕੀ ਕੰਮ ਹੈ ਇੱਥੇ ਆਉਣ ਦਾ ਆਪਣੇ ਕੰਮ 'ਚ?
ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਬੀਬੀ? ਮੈਂ ਤਾਂ ਤੁਹਾਡੇ ਤੇ ਹੈਰਾਨ ਆ। ਗੱਲ ਕਿਉਂ ਨਹੀਂ ਹੈਗੀ? ਹੁਣ ਅਗਲਾ ਉਹਦੀ ਮਾਂ ਨੇ ਤਾਂ ਕਲੇਸ਼ ਪਾ ਰੱਖਿਆ ਹੈ। ਉਹਨੇ ਆਪਣੇ ਮਾਮੇ ਨੂੰ ਬੁਲਾਉਣਾ ਹੈ, ਉਹਨੂੰ ਪਤਾ ਵੀ ਮੇਰੀ ਮਾਂ ਮੇਰੇ ਮਾਮੇ ਤੋਂ ਜ਼ਿਆਦਾ ਡਰਦੀ ਹੈ।
ਉਹਦਾ ਮਾਮਾ ਫਿਰ ਉੱਥੇ ਆਊਗਾ, ਆਪਣੇ ਕੋਲ ਕੀ ਲੈਣ ਆਊਗਾ?
ਉਹ ਮੈਨੂੰ ਲੈਣ ਆਉਣਗੇ, ਉਹ ਇਕੱਲੇ ਨੂੰ ਆਉਣ ਨਹੀਂ ਦਿੰਦੀ। ਉਹ ਲੈਣ ਨਹੀਂ ਆਉਂਦੇ ਤਾਂ ਬੇਸ਼ੱਕ ਊਂ ਆ ਜਾਣ, ਚੱਲ ਇੱਕ ਵਾਰੀ। ਉਹਨਾਂ ਨੂੰ ਤਾਂ ਆਪਾਂ ਉਰੇ ਆ ਨਾਲ ਗੱਲ ਕਰਨੀ ਹੈ ਨਾ।
ਚੱਲ ਊਂ ਆ ਜਾਣ। ਆਹੋ ਪੁੱਤ, ਊਂ ਗੇੜਾ ਮਾਰ ਜਾਣਗੇ, ਤੂੰ ਜਾਈ ਨਾ, ਪੱਕੀ ਰਹੀ ਵਾਅਦੇ ਦੀ।
ਫੇਰ ਨਹੀਂ ਜਾਂਦੀ, ਮੈਂ ਨਹੀਂ ਜਾਂਦੀ।
ਰਹੀ ਗੱਲ, ਆਪੇ ਗੱਲ ਸੰਭਾਲੀ। ਤੇਰੇ ਮਾਮੇ ਸਹੁਰੇ ਨੂੰ ਤੂੰ ਕਹਿਣਾਗਾ, ਪ੍ਰਾਹੁਣੇ ਨੂੰ ਵੀ ਤੂੰ ਕਹੀ, ਸਾਨੂੰ ਨਾ ਬੁਰੇ ਭਾਈ, ਅਸੀਂ ਸੱਚੇ ਰਹੀਏ ਪੁੱਤ। ਤੂੰ ਆਪਦੇ ਤਰਫੋਂ ਬੋਲੀ, ਜੇ ਕਿਤੇ ਅਸੀਂ ਜ਼ਬਾਨ ਹਲਾਤੀ, ਅਗਲੇ ਕਹਿਣਗੇ ਇਹ ਰੋਕਦੇ ਨੇ ਕੁੜੀ ਨੂੰ।
ਨਹੀਂ, ਕੋਈ ਗੱਲ ਨਹੀਂ। ਤੁਸੀਂ ਟੈਨਸ਼ਨ ਨਾ ਲਓ, ਉਹ ਗੱਲ ਤਾਂ ਮੈਂ ਆਪੇ ਸਾਂਭ ਲੂੰਗੀ। ਪਰ ਐ ਆ ਨਾ, ਜਿਹੜੀਆਂ ਗੱਲਾਂ ਆਪਾਂ ਉਹਨਾਂ ਨਾਲ ਕਰਨੀਆਂ ਨੇ, ਉਹਨਾਂ ਦੇ ਮਾਮਾ ਜੀ ਨਾਲ ਵੀ ਕਰ ਲਾਂਗੇ। ਅਗਲੇ ਸਿਆਣੇ ਨੇ, ਫਿਰ ਵੀ ਸਿਆਣੇ ਬੰਦੇ ਦਾ ਫਰਕ ਹੁੰਦਾ ਚੱਲ ਕਿ ਨਹੀਂ?
ਚੱਲ ਦੇਖ ਲੈ ਪੁੱਤ, ਜਿਵੇਂ ਤੈਨੂੰ ਚੰਗਾ ਲੱਗਦਾ, ਪਰ ਜਿਹੜੀ ਗੱਲ ਤੈਨੂੰ ਮੈਂ ਕਹੀ ਐ ਉਹ ਗੱਲ ਤੇ ਪੱਕੀ ਰਹੀ ਬਸ। ਤੂੰ ਪੈਰ ਨਾ ਪੱਟੀ ਇਸ ਘਰੋਂ। ਜੇ ਤੂੰ ਪੈਰ ਪੱਟ ਲਿਆ ਫਿਰ ਸਾਰੀ ਖੇਡ ਖਰਾਬ ਹੋ ਜੂ। ਪੁੱਤ ਲੈ ਜਾਣਗੇ ਤੇਥੋਂ ਸਾਰਾ ਕੁਛ, ਤੇਰੇ ਪੱਲੇ ਕੁਛ ਨਹੀਂ ਰਹਿਣਾ।
ਚੱਲ ਕੋਈ ਨਾ ਬੀਬੀ, ਦੇਖਦੇ ਆ ਕੀ ਬਣਦੇ ਹੁੰਦੇ ਨੇ।
ਹਾਂ, ਆਪਾਂ ਨੂੰ ਕੀ ਪਤਾ ਕਹੇ ਜਿਹਾ ਕੱਲ ਨੂੰ ਪੁੱਤ ਤੇਥੋਂ ਲੈ ਕੇ ਜ਼ਮੀਨ ਵੀ, ਕੱਲ ਨੂੰ ਇਹੋ ਜਿਹੇ ਮਾਂ ਦਾ ਕੀ ਪਤਾ ਏਡੀ ਚਲਾਕ ਆ, ਕਹਦੇ ਇਹਨੂੰ ਛੱਡ ਦੇ।
ਮਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਆਪਦੇ ਘਰ ਵਾਲੇ ਤੇ ਤਾਂ ਪੂਰਾ ਯਕੀਨ ਹੈ ਵੀ ਉਹ ਬੰਦਾ ਬਹੁਤ ਲਾਇਲ ਹੈ ਮੇਰੇ ਪ੍ਰਤੀ।
ਹਾਂ,
ਆਪਦੀ ਮਾਂ ਦੇ ਨਾਲ ਵੀ ਕਲੇਸ਼ ਕਰ ਲਿਆ ਉਹਨਾਂ ਨੇ ਇਸ ਗੱਲ ਪਿੱਛੇ ਵੀ ਮੈਂ ਉਹਨਾਂ ਨਾਲ ਵਰਤਣਾ ਹੈ, ਕਹਿੰਦਾ ਮੈਂ ਜ਼ਮੀਨ ਨਹੀਂ ਲੈ ਕੇ ਆਉਂਦਾ।
ਪੁੱਤ ਮਾਂ ਮਗਰ ਲੱਗ ਕੇ ਅਗਲਾ ਕਦੇ ਵੀ ਵਿਗੜ ਸਕਦਾ ਹੈ, ਮਾਂ ਨੂੰ ਨਹੀਂ ਛੱਡ ਸਕਦਾ।
ਬੀਬੀ ਜੀ, ਮਾਂ ਮਗਰ ਲੱਗਣਾ ਹੁੰਦਾ ਜੋ ਮਾਮਾ ਜੀ ਨੂੰ ਕਿਉਂ ਬੁਲਾਉਂਦੇ?
ਉਹ ਤਾਂ ਚੱਲ ਕੋਈ ਨਹੀਂ, ਆਪਾਂ ਦੇਖਦੇ ਹਾਂ ਕਾਹਨੂੰ ਇਹੋ ਜਿਹਾ ਕੁਛ ਹੋਵੇ, ਪਰ ਪਤਾ ਹੀ ਨਹੀਂ ਹੁੰਦਾ ਅੱਜ ਕੱਲ, ਟਾਈਮ ਬਹੁਤ ਮਾੜਾ ਹੈ, ਜ਼ਮਾਨਾ ਖਤਰਨਾਕ ਆ ਗਿਆ ਪੁੱਤ।
ਚਲੋ ਤੁਸੀਂ ਪਾਪੇ ਨੂੰ ਸੁਨੇਹਾ ਲਾ ਦਿਓ ਜਾ ਕੇ ਵੀ ਉਹ ਆ ਰਹੇ ਨੇ ਮਾਮੇ ਹੋਰੀ।
ਚੰਗਾ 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 ਪੁੱਤ, ਮੈਂ ਜਾਨੀ।
ਜੇ ਜ਼ਮੀਨ ਦਾ ਲਾਲਚ ਮੇਰੀ ਸੱਸ ਨੂੰ ਹੈ ਨਾ, ਜ਼ਮੀਨ ਦਾ ਲਾਲਚ ਤਾਂ ਮਾਂ ਤੇਰੇ ਮੂੰਹ ਤੇ ਵੀ ਮੈਨੂੰ ਦਿਖਾਈ ਦੇ ਰਿਹਾ ਹੈ। ਪਰ ਹੁਣ ਮੈਂ ਤੈਨੂੰ ਕੁਝ ਕਹਿ ਨਹੀਂ ਸਕਦੀ ਕਿਉਂਕਿ ਤੁਹਾਡੇ ਅਹਿਸਾਨ ਬਹੁਤ ਨੇ ਮੇਰੇ ਉੱਪਰ।
ਹਰਜੀਤ ਦੇ ਬਾਪੂ, ਉਹਨਾਂ ਤਾਂ ਹੋਰ ਹੀ ਪੰਗਾ ਪੈ ਗਿਆ।
ਹਾਂ, ਕੀ ਪੰਗਾ ਪੈ ਗਿਆ?
ਲੜਾਈ ਕਰ ਲਈ ਬੁੜੀ ਨੇ।
ਹੈ?
ਹੋਰ ਪ੍ਰਾਹੁਣਾ ਆਉਂਦਾ ਸੀਗਾ, ਲੜਾਈ ਕਰਕੇ ਬਹਿ ਗਈ।
ਅੱਛਾ, ਫਿਰ ਪ੍ਰਾਹੁਣੇ ਨੂੰ ਆਉਣ ਨਹੀਂ ਦਿੱਤਾ?
ਨਾ, ਪ੍ਰਾਹੁਣੇ ਨੂੰ ਆਉਣ ਨਹੀਂ ਦਿੱਤਾ।
ਬੜੀ ਖਰਾਬ ਹੈ। ਹੈਂ?
ਬਹੁਤ ਖਰਾਬ ਹੈਗੀ। ਤੇ ਹੁਣ ਨਾ ਪ੍ਰਾਹੁਣੇ ਨੇ ਆਪਦਾ ਮਾਮਾ ਬੁਲਾਇਆ,
ਅੱਛਾ,
ਉਹ ਮਾਮਾ ਇੱਥੇ ਆਊਗਾ ਆਪਣੇ ਕੋਲੇ।
ਉਹ ਫੇਰ ਕੀ ਹੁੰਦਾ, ਫਿਰ ਉਹਦਾ ਮਾਮਾ ਇੱਥੇ ਆਊ, ਆ ਜਾਣ ਦੇ। ਫਿਰ ਜਦੋਂ ਮਾਮਾ ਆ ਗਿਆ, ਉਹਦੇ ਨਾਲ ਗੱਲ ਕਰ ਲਾਂਗੇ।
ਮੈਂ ਤਾਂ ਕੁੜੀ ਨੂੰ ਕਹਿਤਾ ਵੀ ਤੂੰ ਪੁੱਤ ਜਾਣਾ ਨਹੀਂ, ਪੂਰਾ ਪਿਆਰ ਨਾਲ ਕਿਹਾ ਮੈਂ, ਲੜੀ ਨਹੀਂ ਵੀ ਚੱਲ ਵੀ ਪੁੱਤ ਤੂੰ ਨਹੀਂ ਜਾਣਾ ਉੱਥੇ, ਠੀਕ ਹੈ, ਤੂੰ ਇੱਥੇ ਰਹਿ, ਤੂੰ ਆਪਦੀ ਅੜੀ ਤੇ ਅੜੀ ਰਹਿ, ਬਾਕੀ ਗੱਲ ਅਸੀਂ ਆਪੇ ਸੰਭਾਲ ਲਾਂਗੇ।
ਹੂੰ। ਹਾਂ, ਠੀਕ ਹੈ। ਕੁੜੀ ਤਾਂ ਜਾਂਦੀ ਵੀ ਨਹੀਂ ਖੈਰ। ਹਾਂ। ਹੂੰ। ਨਾ ਕੋਈ ਨਹੀਂ, ਆ ਜਾਣ ਦੇ ਉਹਦੇ ਮਾਮੇ ਨੂੰ ਵੀ।
ਜੇ ਪੁੱਤ ਮੈਂ ਕਿਹਾ ਤੇਰੀ ਜ਼ਮੀਨ ਤੂੰ ਉੱਥੇ ਉਹਨਾਂ ਨੂੰ ਦੇਤੀ, ਤੈਨੂੰ ਕੱਲ ਨੂੰ ਤੇਰੇ ਨਾਲ ਕਹਿਣ ਕਲੇਸ਼ ਪਾ ਕੇ ਵੀ ਛੱਡ ਪਰਾਂ ਹੋਰ ਵਿਆਹ ਦੂੰਗੀ।
ਹੂੰ। ਉਹ ਜ਼ਮੀਨ ਤਾਂ ਤਾਂ ਹੀ ਦੇਊ ਜੇ ਆਪਾਂ ਜ਼ਮੀਨ ਹੱਲਣ ਦੇਵਾਂਗੇ। ਨਾਲੇ ਜਦੋਂ ਉਹਦਾ ਮਾਮਾ ਆ ਗਿਆ, ਉਹਦੇ ਨਾਲ ਬੈਠ ਕੇ ਗੱਲ ਕਰਾਂਗੇ ਵੀ ਭਾਈ ਜਦੋਂ ਅਸੀਂ ਪਹਿਲਾਂ ਗੱਲ ਕੀਤੀ ਹੋਈ ਆ ਤੇ ਹੁਣ ਤੁਸੀਂ ਕਿਉਂ ਮੁੱਕਰਦੇ ਹੋ?
ਉਹੀ ਤਾਂ ਗੱਲ। ਹਾਂ, ਉਹਦੇ ਮਾਮੇ ਨੂੰ ਚੰਗੀ ਤਰ੍ਹਾਂ ਸਮਝਾਵਾਂਗੇ।
ਹਾਂ, ਕੋਈ ਨਹੀਂ, ਆਉਣ ਦੇ ਤਾਂ ਸਹੀ।
ਤੇ ਰਹੀ ਗੱਲ ਕੁੜੀ ਨੂੰ, ਮੈਂ ਪੂਰੀ ਕੁੜੀ ਦੀ ਹਵਾ ਭਰਤੀ।
ਹਾਂ, ਜਿਹੜੀ ਗੱਲ ਇਹ ਹੈ ਵੀ ਕੁੜੀ ਨਾ ਕਿਤੇ ਮਾੜਾ ਮੋਟਾ ਪਾਸਾ ਵੱਟ ਜੇ, ਕੁੜੀ ਨੂੰ ਤੂੰ ਸਮਝਾ ਦੇ।
ਨਾ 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 ਨਾ, ਕੁੜੀ ਨੂੰ ਤਾਂ ਮੈਂ ਪੂਰਾ ਸਮਝਾਤਾ।
ਹਾਂ
ਮੈਂ ਆਖਿਆ ਸਾਨੂੰ ਤਾਂ ਬੁਰੇ ਪੈਣੀ ਨਾ ਦੇ ਤੇਰੇ ਮਾਮੇ ਸਹੁਰੇ ਮੂਹਰੇ, ਠੀਕ ਹੈ, ਤੂੰ ਹੀ ਗੱਲ ਸੰਭਾਲ ਲਈ, ਹਾਂ ਆਪਦੀ ਰੱਖੀ।
ਹਾਂ, ਬਸ ਵੀ ਨਾਲੇ ਸਾਡੀ ਇੱਜ਼ਤ ਰੱਖੀ, ਨਾਲੇ ਆਪਦੀ ਰੱਖੀ। ਹਾਂ
ਉਹ ਕਹਿੰਦੇ ਮੈਂ ਤਾਂ ਜਾਣਾ ਹੀ ਨਹੀਂ ਤੀਹੋ ਕਾਲ, ਮੈਂ ਤਾਂ ਇੱਥੇ ਰਹੂੰਗੀ, ਮੇਰੇ ਘਰ ਵਾਲਾ ਵੀ ਇੱਥੇ ਰਹੂ, ਨਾ ਹਿੱਸਾ ਨਾ ਠੇਕਾ, ਅਸੀਂ ਨੀ ਕੁਛ ਦਿੰਦੇ।
ਹਾਂ। ਨਾ ਫਿਰ ਉਹਦੀ ਮਾਂ ਕੀ ਕਹਿੰਦੀ ਵੀ ਅਸੀਂ ਹਿੱਸਾ ਲਵਾਂਗੇ ਕਿ ਜ਼ਮੀਨ ਲਵਾਂਗੇ?
ਜ਼ਮੀਨ ਤੇ ਫਿਰਦੀ ਹੈਗੀ ਮਾਂ ਤਾਂ ਆਪ ਜ਼ਮੀਨ ਤੇ ਫਿਰਦੀ, ਆਪਾਂ ਵੀ ਜ਼ਮੀਨ ਤੇ ਫਿਰਦੇ ਆਂਗੇ।
ਕਮਾਲ, ਜ਼ਮੀਨ 'ਚ ਤਾਂ ਪੈਰ ਨਹੀਂ ਧਰਨ ਦਿੰਦੇ ਭਗਵਾਨ ਨੇ, ਭਾਵੇਂ ਕੁਛ ਵੀ ਹੈ।
ਹਾਂ, ਆਪਾਂ ਵੀ ਜ਼ਮੀਨ ਪਿੱਛੇ ਫਿਰਦੇ ਆਂ, ਆਪਾਂ ਕਿਹੜਾ ਕੋਈ
ਆਹੋ, ਫਿਰ ਜ਼ਮੀਨ ਥੋੜੀ ਜਾਣ ਦੇਵਾਂਗੇ।
ਨਾ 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 ਨਾ, ਜ਼ਮੀਨ ਦਾ ਤਾਂ ਮੈਂ ਇੱਕ ਕੋਰਾ ਨਹੀਂ ਜਾਣ ਦਿੰਦੀ।
ਆਹੋ। ਹਾਂ, ਜੇ ਕਹਿਣ ਲੱਗੇ ਵੀ ਠੇਕਾ ਠੁਕਾ, ਠੇਕੇ ਦੀ ਗੱਲ ਕਰਨ ਲੱਗੇ, ਉਹੀ ਜਿਹੀ ਵਿਚਾਰ ਕਰ ਲਾਂਗੇ।
ਸਿੱਧਾ ਕਹਿ, ਠੇਕਾ ਕਾਹਦਾ? ਨਾ ਠੇਕਾ ਕਾਹਦਾ ਦੇਵਾਂਗੇ, ਕੁੜੀ ਸਾਡੀ, ਅਸੀਂ ਠੇਕਾ ਕਿਉਂ ਦੇਵਾਂਗੇ, ਐਂ ਕਹਾਂਗੇ।
ਨਾ ਆਪਾਂ ਐਂ ਕਹਿ, ਆਹੋ, ਆਪਾਂ ਫਿਰ ਐਂ ਕਹਿ ਦਿਆਂਗੇ ਨਾ ਵੀ ਭਾਈ ਠੇਕਾ ਤਾਂ ਅਸੀਂ ਤਾਂ ਦੇ ਦਿਆਂਗੇ, ਪਰ ਕੁੜੀ ਨੂੰ ਪੁੱਛ ਲਓ।
ਹਾਂ, ਕੁੜੀ ਨੂੰ ਪੁੱਛ ਲੋ, ਕੁੜੀ ਨੂੰ ਆਪਾਂ ਸਿਖਾ ਦਾਂਗੇ, ਠੀਕ ਹੈ ਨਾ।
ਹਾਂ, ਵੀ ਠੇਕਾ ਦੇਣ ਦਿੰਦੀ ਆ ਕਿ ਨਾ। ਹਾਂ, ਸਹੀ ਗੱਲ।
ਇੱਕ ਵਾਰ ਤਾਂ ਮੈਂ ਪੂਰਾ ਸਿਖਾਤਾ, ਅੱਗੇ ਚਲੋ ਕੋਈ ਨਹੀਂ, ਦੇਖਦੇ ਕੀ ਬਣਦਾ, ਆਉਣ ਦੇ ਉਹਨੂੰ।
ਕੋਈ ਗੱਲ ਨਹੀਂ, ਆਉਣਗੇ ਤਾਂ।
ਤੇ ਮੈਂ ਦੱਸਣੀ ਆਈ ਸੀ, ਮੈਂ ਉਹਦੇ ਕੋਲ ਹੀ ਆਈ ਸੀ ਕੁੜੀ ਕੋਲੋਂ ਹੁਣ।
ਫਿਰ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਬੈਠੇ ਆ ਨਾ ਆਪਾਂ, ਨਾਲੇ ਮਾਮੇ ਨੂੰ ਨਾਲੇ ਪ੍ਰਾਹੁਣੇ ਨੂੰ ਐ ਅੰਨ ਵਾਂਗੂ ਠਾਰ ਦਿਆਂਗੇ, ਫਿਕਰ ਨਾ ਕਰ ਕਿਸੇ ਗੱਲ ਦਾ।
ਵਾਹ, ਚੱਲ ਚੰਗਾ, ਚਾਹ ਚੂਹ ਪੀਣੀ ਆ, ਬਣਾਵਾਂ?
ਚਾਹ ਤਾਂ ਬਣਾ ਲੈ ਘੁੱਟ, ਤੇ ਕੁੜੀ ਦੇ ਦੁਬਾਰੇ ਕੰਨ ਭਰ ਦੇ ਵੀ ਦੇਖੀ ਧੀਏ, ਤੂੰ ਸਮਝ ਨਾਲ ਗੱਲ ਕਰੀ।
ਕੁੜੀ ਨੂੰ ਤਾਂ ਮੈਂ ਫੁੱਲ ਭੜਕਾਤਾ, ਮੈਂ ਆਖਿਆ ਬਸ ਤੂੰ ਆਪਦੇ ਬੰਨਿਓ ਤੇਜ਼ ਰਹੀ, ਉਹਨਾਂ ਦੀ ਗੱਲ ਤਾਂ ਸੁਣੀ ਨਾ।
ਬਸ ਠੀਕ ਹੈ, ਠੀਕ ਹੈ। ਇਹ ਗੱਲ ਤਾਂ ਸੁਣਨੀ ਪੈਂਦੀ ਆ ਸਾਰਿਆਂ ਦੀ, ਪਰ ਆਪਦੀ ਗੱਲ ਮੂਹਰੇ ਰੱਖਣੀ ਚਾਹੀਦੀ ਆ ਨਾ।
ਪਰ ਮੈਂ ਪ੍ਰਾਹੁਣਾ ਠੀਕ ਹੈ, ਪ੍ਰਾਹੁਣਾ ਚੰਗਾ ਗਾ, ਪ੍ਰਾਹੁਣਾ ਤਾਂ ਚੰਗਾ ਹੈ।
ਹੂੰ। ਪ੍ਰਾਹੁਣਾ ਤਾਂ ਮੰਨਦਾ ਹੈ, ਪ੍ਰਾਹੁਣਾ ਤਾਂ ਟਲਦਾ ਹੈ।
ਉਹ ਤਾਂ ਕਹਿੰਦਾ ਕੀ ਕਰਨੀ ਆ ਜ਼ਮੀਨ, ਪ੍ਰਾਹੁਣਾ ਨਰ ਪ੍ਰਾਹੁਣੇ ਕਰਕੇ ਤਾਂ ਆਪਾਂ ਕਹਿੰਦੇ ਆ ਵੀ ਚੱਲ ਕੋਈ ਨਹੀਂ,
ਹੂੰ। ਬਸ ਬਸ ਜੇ ਪ੍ਰਾਹੁਣਾ ਢਲਦਾ ਹੈ, ਉਹਦੇ ਮਾਮੇ ਨੂੰ ਵੀ ਢਾਲ ਲਾਂਗੇ। ਰਹੀ ਗੱਲ ਬੁੜੀ ਦੀ, ਬੁੜੀ ਨੂੰ ਆਪਾਂ ਗੱਲਾਂ ਨਾਲ ਹੀ ਟਾਲ ਦਿਆਂਗੇ।
ਬੁੜੀ ਨੂੰ ਆਪਾਂ ਕਿ ਦਵਾਲਾ। ਹਾਂ ਚੱਲ ਚੰਗਾ, ਮੈਂ ਚਾਹ ਬਣਾਉਣੀ ਆ।
ਆਹੋ, ਤੂੰ ਬੇਫਿਕਰ ਰਹਿ। ਚੰਗਾ ਬਣਾ ਲੈ, ਮਾੜਾ ਜਿਹਾ ਪੱਤੀ ਤੇਜ਼ ਪਾ ਦੀ।
ਚੰਗਾ।
ਆਹੋ।
ਕੀ ਗੱਲ ਹੋਈ ਕੁੜੀ, ਐਂ ਬੈਠੀ ਆ ਉਦਾਸ ਜੀ ਹੋਈ?
ਕੁਛ ਨਹੀਂ ਵੀਰੇ, ਸਿਰ ਜਿਹਾ ਦੁਖੀ ਜਾਂਦਾ ਬਸ।
ਕੋਈ ਤਾਂ ਗੱਲ ਹੋਈ ਹੋਣੀ ਹੈਗੀ, ਅੱਗੇ ਤਾਂ ਕਦੇ ਐਂ ਬੈਠੀ ਨੀ ਚੁੱਪ ਅੰਦਰ ਅੰਦਰ ਵੜ ਕੇ ਜੇ।
ਗੱਲ ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਅੱਜ ਤੁਹਾਡਾ ਜੀਜਾ ਤੇ ਉਹਦਾ ਮਾਮਾ ਆ ਰਹੇ ਨੇ?
ਉਹ ਤਾਂ ਦੱਸਤਾ ਸੀ ਭੈਣੇ, ਮੈਨੂੰ ਪਤਾ ਲੱਗ ਗਿਆ ਸੀ। ਮੈਂ ਤੈਨੂੰ ਇੱਕ ਗੱਲ ਕਹਿਣੀ ਸੀਗੀ, ਤੂੰ ਗੁੱਸਾ ਦੇਖ ਮੰਨੀ ਨਾ। ਤੇ ਤੈਨੂੰ ਵੀ ਪਤਾ ਹੈ ਨਾ, ਚੱਲ ਤੂੰ ਠੀਕ ਆ, ਸਕੀ ਭੈਣ ਤਾਂ ਹੈ ਨਹੀਂ, ਪਰ ਤੈਨੂੰ ਸਕਿਆਂ ਤੋਂ ਵੱਧ ਸਮਝਿਆ ਹੈਗਾ ਤੇ ਨਹੀਂ ਕਦੇ ਫਰਕ ਰੱਖਿਆ ਮਨ ਦੇ ਵਿੱਚ।
ਇਹਦੇ 'ਚ ਵੀਰੇ ਫਿਰ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ?
ਗੁੱਸਾ ਤਾਂ ਭੈਣੇ ਹੁਣ ਆਊ ਨਾ ਜਿਹੜੀ ਗੱਲ ਦੱਸੂਗਾ ਮੈਂ, ਵੀ ਤੂੰ ਪਿੰਡ ਵਗ ਜਾ ਉੱਥੇ ਆਪਦੇ। ਤੈਨੂੰ ਪਤਾ ਮਾਂ ਪਿਓ ਚਾਹੇ ਮੇਰੇ ਸਕੇ ਨੇ, ਪਰ ਉਹ ਜ਼ਮੀਨ ਦਾ ਲਾਲਚ ਕਰਦੇ ਨੇ ਤੇਰੀ ਦਾ। ਕਿਉਂਕਿ
ਵੀਰੇ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਉਹ ਜ਼ਮੀਨ ਦਾ ਲਾਲਚ ਕਿਉਂ ਕਰਨਗੇ ਭਲਾ?
ਹੁਣ ਭੈਣੇ ਉਹਨਾਂ ਨੂੰ ਕਿਹੜਾ ਪਤਾ ਨਹੀਂਗਾ, ਜਦੋਂ ਕੁੜੀ ਵਿਆਹੀ ਜਾਂਦੀ ਹੈ ਸਹੁਰੇ ਘਰੇ ਸੋਹਣੀ ਲੱਗਦੀ ਹੁੰਦੀ ਹੈਗੀ। ਕਾਹਦੇ ਵਾਸਤੇ ਉਹਨਾਂ ਨੂੰ ਐਂ ਆ ਵੀ ਜੇ ਉੱਥੇ ਵਗ ਗਈ ਤਾਂ ਉਹ ਜ਼ਮੀਨ ਨਾ ਨਾ ਲਹਾ ਲੈਣ, ਵੀ ਜੇ ਇੱਥੇ ਰਹੂ ਤਾਂ ਆਪਣੇ ਕੋਲੇ ਰਹੂਗੀ, ਸਾਰੀ ਆਪਾਂ ਨੂੰ ਬਿੜਕ ਰਹੂਗੀ, ਵੀ ਹੌਲੀ ਹੌਲੀ ਜ਼ਮੀਨ ਕਰਾ ਲਾਂਗੇ ਨਾ। ਫਿਰ ਜੋ ਜ਼ਮੀਨ ਨਾ ਹੋਊਗੀ ਭੈਣੇ, ਫਿਰ ਵੀ ਤੈਨੂੰ ਇੱਥੇ ਕਿਸੇ ਨੇ ਨਹੀਂ ਰੱਖਣਾ।
ਸੱਚੀ ਗੱਲ ਹੈ ਵੀਰੇ ਇਹ?
ਮੈਂ ਭੈਣੇ ਤੇਰੇ ਸਿਰ ਦੀ ਸਹੁੰ ਖਾ ਕੇ ਕਹਿ ਦਿੰਦਾ ਗਾ। ਠੀਕ ਆ, ਮੈਨੂੰ ਵੀ ਇਹ ਚੀਜ਼ ਦਾ ਲਾਲਚ ਸੀਗਾ ਜ਼ਮੀਨ ਦਾ, ਪਰ ਵੀ ਮੈਨੂੰ ਇੱਕ ਪਾਸੇ ਇਹ ਦੇਖਣਾ ਪੈਂਦਾ ਗਾ ਵੀ ਜਦੋਂ ਤੇਰੇ ਮਾਂ ਪਿਓ ਨੇ ਅਕਸਰ ਨੂੰ, ਭੈਣ ਤਾਂ ਤੂੰ ਮੇਰੀ ਹੈ ਨਾ, ਜੇ ਸਕੀ ਵੀ ਹੁੰਦੀ ਫੇਰ ਵੀ ਤਾਂ ਤੋਰਦੀ ਨਾ ਤੈਨੂੰ। ਅਕਸਰ ਨੂੰ ਹੱਕ ਤੇਰਾ ਹੈਗਾ ਜ਼ਮੀਨ ਤੇ, ਨਾ ਤੇਰਾ ਚਿੱਤ ਮੰਨੂ ਤਾਂ ਜ਼ਮੀਨ ਚਾਹੇ ਦੇ ਜੀ, ਨਹੀਂ ਵੀ ਆਪਦੀ ਹੈਗਾ ਹੱਕ ਆਪਦਾ ਵੀ ਰੱਖੀ।
ਚੱਲ ਵੀਰੇ, ਤੇਰੀਆਂ ਗੱਲਾਂ ਤੋਂ ਇਹ ਗੱਲ ਤਾਂ ਅੱਜ ਸਾਬਤ ਹੋ ਗਈ ਵੀ ਤੂੰ ਤਾਂ ਮੇਰਾ ਆਪਦਾ ਹੈਗਾ। ਚੱਲ ਇਸ ਦੁਨੀਆ ਤੇ ਕੋਈ ਤਾਂ ਹੈਗਾ ਜਿਹਨੇ ਮੈਨੂੰ ਆਪਣਾ ਸਮਝਿਆ। ਇੱਕ ਤੁਹਾਡਾ ਜਵਾਈ ਜਿਹਨੇ ਮੈਨੂੰ ਆਪਣਾ ਸਮਝਿਆ, ਜਿਹੜਾ ਆਪਦੀ ਮਾਂ ਨਾਲ ਵੀ ਕਲੇਸ਼ ਪਾਈ ਬੈਠਾ ਇਸ ਗੱਲ ਪਿੱਛੇ, ਮੈਨੂੰ ਉੱਥੇ ਬਸਾਉਣ ਪਿੱਛੇ, ਤੇ ਇੱਕ ਬੀਬੀ ਪਾਪਾ ਜਿਨ੍ਹਾਂ ਨੂੰ ਮੈਂ ਆਪਦੇ ਸਕੇ ਮਾਂ ਪਿਓ ਤੋਂ ਵੱਧ ਕੇ ਸਮਝਦੀ ਸੀ, ਉਹਨਾਂ ਨੂੰ ਸਿਰਫ ਮੇਰੀ ਜ਼ਮੀਨ ਤੱਕ ਹੀ ਲਾਲਚ ਹੈ ਬਸ, ਮੇਰੇ ਨਾਲ ਕੋਈ ਪ੍ਰੇਮ ਪਿਆਰ ਨਹੀਂ ਉਹਨਾਂ ਦਾ। ਹੁਣ ਤੱਕ ਮੈਨੂੰ ਸ਼ੱਕ ਤਾਂ ਹੈਗਾ ਸੀ ਵੀ ਇਹ ਇੰਨਾ ਮਜਬੂਰ ਕਿਉਂ ਕਰ ਰਹੇ ਨੇ ਮੈਨੂੰ ਇੱਥੇ ਰਹਿਣ ਵਾਸਤੇ, ਪਰ ਅੱਜ ਮੇਰਾ ਸ਼ੱਕ ਯਕੀਨ 'ਚ ਬਦਲ ਗਿਆ ਵੀਰੇ। ਦੁੱਖ ਤਾਂ ਬਹੁਤ ਹੋਇਆ, ਦਿਲ ਤੇ ਸੱਟ ਤਾਂ ਬਹੁਤ ਵੱਜੀ ਹੈ, ਪਰ ਹੁਣ ਮੈਂ ਕੀ ਕਰਾਂ? ਮੈਂ ਤਾਂ ਮਜਬੂਰ ਹਾਂ ਵੀਰੇ। ਚਾਹੇ ਬੇਸ਼ੱਕ ਹੁਣ ਉਹ ਲਾਲਚ ਦਿਖਾ ਰਹੇ ਨੇ, ਪਰ ਉਹਨਾਂ ਨੇ ਮੈਨੂੰ ਪਾਲਿਆ ਪੋਸਿਆ ਤਾਂ ਹੈਗਾ ਹੈ, ਪੜ੍ਹਾਇਆ ਲਿਖਾਇਆ, ਮੇਰਾ ਵਿਆਹ ਤਾਂ ਕੀਤਾ ਹੈ। ਹੁਣ ਤੁਸੀਂ ਦੱਸੋ, ਮੈਂ ਉਹਨਾਂ ਦੇ ਕਹਿਣੇ ਚੋਂ ਬਾਹਰ ਕਿਵੇਂ ਹੋ ਜਾ?
ਨਾ ਭੈਣੇ, ਹੁਣ ਤੂੰ ਆਪਦੇ ਘਰ ਵਾਲੇ ਦੇ ਕਹਿਣੇ ਚੋਂ ਬਾਹਰ ਹੋਏਂਗੀ, ਜਿਹੜਾ ਤੇਰੇ ਪਿੱਛੇ ਆਪਦੇ ਘਰ ਵਾਲੇ ਨਾਲ ਲੜੀ ਜਾਂਦਾ ਗਾ? ਬਾਕੀ ਸਿਰੇ ਤੇਰਾ ਭੈਣੇ ਘਰ ਉਹੀ ਆ, ਤੈਨੂੰ ਅਕਸਰ ਨੂੰ ਰਹਿਣਾ ਤਾਂ ਉੱਥੇ ਹੀ ਪਊਗਾ। ਇਹ ਗੱਲ ਤੂੰ ਆਪਦੇ ਦਿਮਾਗ 'ਚ ਬਹਾ ਲਾ।
ਜਾਣਾ ਤਾਂ ਮੈਂ ਵੀ ਚਾਹੁੰਦੀ ਆ ਵੀਰੇ, ਕਿਹੜੀ ਕੁੜੀ ਦਾ ਦਿਲ ਨਹੀਂ ਕਰਦਾ ਹੁੰਦਾ ਆਪਦਾ ਘਰ ਵਸਾਉਣ ਨੂੰ? ਜਦੋਂ ਇੰਨਾ ਵਧੀਆ ਘਰ ਵਾਲਾ ਮਿਲਿਆ, ਮੈਂ ਵੀ ਉਹਦੇ ਨਾਲ ਖੜੀ ਆ ਮੋਢਾ ਨਾਲ ਮੋਢਾ ਜੋੜ ਕੇ, ਪਰ ਮੈਂ ਵੀ ਮਜਬੂਰ ਆ, ਮੈਂ ਕੀ ਕਰਾਂ ਹੁਣ ਜਦੋਂ ਮੇਰੀ ਸੱਸ ਨੇ ਇਹੀ ਸ਼ਰਤ ਲਾਈ ਹੈ ਵੀ ਜੇ ਲਵਪ੍ਰੀਤ ਆਵੇ ਤਾਂ ਨਾਲ 3 ਕਿੱਲੇ ਵੀ ਆਉਣ। ਹੁਣ ਵੀਰੇ ਮੈਂ ਤੇਰੇ ਗਲ 'ਚ ਗੁੱਠਾ ਦੇ ਕੇ ਕਿਵੇਂ ਵਗ ਜਾ?
ਭੈਣੇ ਫਿਰ ਤੂੰ ਲੈ ਜੀ ਜ਼ਮੀਨ, ਕਿਉਂ ਕਾਮਲ ਘੋਟਦੀ ਹੈਗੀ? ਜੇ ਇੱਕ ਚਾਚੇ ਦਾ ਮੁੰਡਾ ਹੁੰਦਾ ਫੇਰ ਵੀ ਤੂੰ ਜ਼ਮੀਨ ਰੱਖਦਾ ਆਪਦੀ।
ਹੁਣ ਤਾਂ ਤੂੰ ਕਹੀ ਜਾਂਦਾ ਸੀ ਵੀਰੇ ਵੀ ਜੇ ਤੂੰ ਜ਼ਮੀਨ ਉਹਨਾਂ ਦੇ ਨਾਮ ਕਰਵਾਤੀ ਫਿਰ ਇਹਨਾਂ ਨੇ ਤੇਰੇ ਨਾਲ ਵਰਤਣਾ ਨਹੀਂ।
ਮੈਨੂੰ ਭੈਣੇ ਮੇਰੀ ਗੱਲ ਸੁਣ, ਕੋਈ ਜ਼ਮੀਨ ਦਾ ਲਾਲਚ ਨਹੀਂ, ਕੋਈ ਮੈਨੂੰ ਜ਼ਮੀਨ ਨਹੀਂ ਚਾਹੀਦੀ, ਮੈਨੂੰ ਤਾਂ ਤੇਰਾ ਰਿਸ਼ਤਾ ਬਚਾਉਣਾ ਚਾਹੀਦਾ ਬਸ। ਠੀਕ ਆ। ਇੱਕ ਤੈਨੂੰ ਪਤਾ ਕਿੰਨਾ ਦੁੱਖ ਹੋਊਗਾ ਜੇ ਕੱਲ ਨੂੰ ਕਲੇਸ਼ ਪੈ ਗਿਆ, ਉਹਨਾਂ ਨੇ ਸੜ ਸੜਾਈ ਹੋਊਗੀ, ਮੈਂ ਕਿਹੜੇ ਮੂੰਹ ਪਿੰਡ ਵਿੱਚ ਲੰਘੂੰਗਾ? ਲੋਕ ਕੀ ਕਹਿਣਗੇ ਵੀ ਚਾਚੇ ਦੀ ਕੁੜੀ ਸੀ, ਵੀ ਜ਼ਮੀਨ ਦੇ ਲਾਲਚ 'ਚ ਘਰੇ ਬਿਠਾ ਲਈ।
ਫਿਰ ਮੈਂ ਕਿਹੜਾ ਮੂੰਹ ਲੈ ਕੇ ਆਪਦੇ ਪੇਕੇ ਪਿੰਡ ਆਇਆ ਕਰੂੰਗੀ? ਲੋਕ ਕੀ ਕਹਿਣਗੇ ਵੀ ਆਪਦੇ ਭਾਈ ਤੋਂ ਜ਼ਮੀਨ ਖੋ ਕੇ ਲੈ ਗਈ ਇਹ।
ਜਦੋਂ ਮੈਂ ਸਹਿਮਤ ਆ ਭੈਣੇ, ਲੋਕਾਂ ਨੇ ਕੀ ਹੈਗਾ?
ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ ਹੁੰਦਾ ਵੀ ਭਰਾ ਨੇ ਆਪਦੇ ਉਹਦੇ ਨਾਲ ਕਰਵਾਈ ਹੈ ਸਹਿਮਤੀ ਨਾਲ ਜ਼ਮੀਨ ਨਾਮ ਕੋ ਕਿਵੇਂ ਕਰਵਾਈ ਹੈ। ਲੋਕ ਤਾਂ ਹੀ ਕਹਿਣਗੇ ਵੀ ਕੁੜੀ ਲੈ ਗਈ ਬਟੋਰ ਕੇ ਜ਼ਮੀਨ, ਨਾਲੇ ਚੰਗਾ ਭਲਾ ਵਿਆਹ ਕੀਤਾ ਸੀ, ਸਭ ਕੁਝ ਕੀਤਾ ਸੀ। ਵੀਰੇ ਮੈਂ ਆਪਦੇ ਪੇਕਿਆਂ ਨਾਲ ਵਰਤਣ ਜੋਗੀ ਨਹੀਂ ਰਹਿਣੀ ਪਤਾ ਫਿਰ।
ਫਿਰ ਭੈਣ
ਬੇਸ਼ੱਕ ਬੀਬੀ ਪਾਪਾ ਲਾਲਚੀ ਕਰਦੇ ਨੇ, ਪਰ ਉਹਨਾਂ ਦੀ ਗੱਲਾਂ ਦੇ ਵਿੱਚ ਨਾ ਥੋੜਾ ਬਹੁਤਾ ਦਮ ਤਾਂ ਹੈਗਾ ਹੀ ਹੈ। ਦੇਖ ਜ਼ਮੀਨ ਤਾਂ ਮੈਂ ਤੁਹਾਡੇ ਨਾਮ ਹੀ ਕਰਵਾਉਂਗੀ ਵੀਰੇ, ਠੀਕ ਹੈ? ਜੇ ਉਹਨਾਂ ਨੇ ਮੈਨੂੰ ਰੱਖਣਾ ਹੋਊਗਾ ਮੇਰੇ ਸਹੁਰੇ ਘਰ 'ਚ ਰੱਖ ਲੈਣਗੇ, ਨਹੀਂ ਰੱਖਣਾ ਹੋਇਆ ਤਾਂ ਨਾ ਰੱਖਣਗੇ। ਜੇ ਮੇਰੇ ਘਰ ਵਾਲੇ ਨੇ ਮੈਨੂੰ ਬਸਾਉਣਾ ਹੀ ਹੋਇਆ ਨਾ ਆਪਦੇ ਘਰੇ ਤਾਂ ਉਹ ਇੱਥੇ ਆ ਕੇ ਵੀ ਵਸ ਸਕਦਾ ਹੈ।
ਕੀ ਪਤਾ ਭੈਣੇ ਉਹ ਵੀ ਮਜਬੂਰ ਹੋਵੇ ਵਿਚਾਰਾ, ਕੀ ਪਤਾ ਜਿਹੜਾ ਦੋ ਹੁੰਦੇ ਫੇਰ ਵੀ ਇੱਥੇ ਤੱਕ ਠੀਕ ਆ ਮੰਨਦੇ ਆ, ਬਹਿੰਦਾ ਵੀ ਸੋਹਣਾ ਲੱਗਦਾ, ਉਹ ਕੱਲਾ ਜਾਣਾ ਹੁਣ ਉਹ ਵੀ ਤਾਂ ਆਪਦੇ ਮਾਂ ਪਿਓ ਨੂੰ ਕਿਵੇਂ ਛੱਡ ਕੇ ਆਜੂ ਆਪਦੀ ਮਾਂ ਨੂੰ।
ਜਿਹੜੀ ਮੇਰੀ ਸੱਸ ਹੁਣੀ 3 ਕਿੱਲਿਆਂ ਦੀ ਝਾਕ ਕਰੀ ਜਾਂਦੀ ਹੈ, ਜ਼ਮੀਨਾਂ ਕਰਵਾਏ ਤੋਂ ਬਾਅਦ ਕੀ ਪਤਾ ਕੀ ਕੁਛ ਭਾਲੂਗੀ ਉਹ ਮੇਰੇ ਤੋਂ, ਵੀ ਉਹਦੇ ਪੇਕਿਆਂ ਤੋਂ ਫਲਾਣੀ ਚੀਜ਼ ਲੈ ਕੇ ਆ, ਧਿਕੜੀ ਲੈ ਕੇ ਆ। ਫੇਰ ਜਦੋਂ ਮੈਂ ਜ਼ਮੀਨ ਹੀ ਲੈ ਗਈ, ਇਹਨਾਂ ਨੇ ਤਾਂ ਮੈਨੂੰ ਵੜਨ ਵੀ ਨਹੀਂ ਦੇਣਾ। ਤੁਸੀਂ ਚੀਜ਼ ਦੀ ਨਾ ਗੱਲ ਕਰਦੇ ਹੋ।
ਫਿਰ ਭੈਣੇ ਤਾਂ ਵਿਆਹ ਤੋਂ ਪਹਿਲਾਂ ਸੋਚਣਾ ਸੀ ਨਾ ਪਾਪੇ ਬੀਬੀ ਵਰਗੇ ਨੇ ਵੀ ਆਪਾਂ ਵੀ ਜ਼ਮੀਨ ਪਹਿਲਾਂ ਕਰਾ ਲੈਂਦੇ, ਤੇ ਇੱਥੋਂ ਪਹਿਲਾਂ ਰਾਏ ਕਰ ਲੈਂਦੇ। ਉਹ ਤਾਂ ਡਰਦੇ ਬੋਲੇ ਨਹੀਂ ਵੀ ਕੁੜੀ ਕੀ ਸੋਚੂ।
ਮੈਂ ਤੁਹਾਨੂੰ ਕੀ ਕਹੀ ਜਾਂਦੀ ਸੀ ਵਾਰ-ਵਾਰ ਵੀ ਮੁੰਡਿਆਂ ਵਾਲਿਆਂ ਤੱਕ ਇਹ ਗੱਲ ਜਾਣੀ ਹੀ ਨਹੀਂ ਚਾਹੀਦੀ ਵੀ ਕੁੜੀ ਦੇ ਨਾਮ ਜ਼ਮੀਨ ਹੈ। ਮੁੰਡੇ ਵਾਲਿਆਂ ਨੂੰ ਇਹ ਦੱਸਣ ਦੀ ਵੀ ਕੀ ਲੋੜ ਸੀ ਵੀ ਮੇਰਾ ਤੁਹਾਡੀ ਸਕੀ ਨਹੀਂ ਹੈਗੀ।
ਭੈਣੇ ਉਹ ਤਾਂ ਫਿਰ ਅੱਜ ਨਹੀਂ ਤਾਂ ਕੱਲ ਪਿੰਡ 'ਚ ਦੇਖ ਪਤਾ ਲੱਗ ਹੀ ਜਾਂਦਾ ਹੁੰਦਾ, ਲੋਕ ਦੱਸਣ ਵਾਲੇ ਬਥੇਰੇ ਹੁੰਦੇ ਨੇ।
ਫਿਰ ਵੀਰੇ ਐਂ ਵੀ ਤਾਂ ਕਹਿ ਸਕਦੇ ਸੀ ਵੀ ਛੋਟੀ ਹੁੰਦੀ ਸੀ ਜਦੋਂ ਭਾਈ ਉਹਦੀ ਬਸ ਇਹਦੇ ਨਾਲ ਤਾਂ ਜ਼ਮੀਨ ਚੜੀ ਹੋਣੀ ਹੈਗੀ।
ਅਗਲਾ ਸਭ ਕੁਝ ਅੱਜ ਕੱਲ ਮੋਬਾਈਲਾਂ ਤੇ ਸਭ ਕੁਝ ਨਿਕਲ ਜਾਂਦਾ ਹੈਗਾ। ਮੈਂ ਤੇਰੇ ਮੂਹਰੇ ਦੇਖ ਭੈਣੇ ਹੱਥ ਬੰਨ, ਤੂੰ ਆਪਦਾ ਘਰ ਨਾ ਪੱਟ। ਦੇਖ ਮੈਨੂੰ ਵੀ ਪਤਾ ਹੈਗਾ ਕਿੰਨੇ ਚਾਵਾਂ ਨਾਲ ਵਿਆਹ ਕੀਤਾ ਹੈਗਾ। ਜੇ ਕੋਈ ਮਾੜਾ ਜਿਹੀ ਵੀ ਇਸ ਰਿਸ਼ਤੇ ਦੇ ਵਿੱਚ ਦਰਾਰ ਆ ਗਈ ਨਾ, ਮੁੜ ਕੇ ਉਹ ਦਰਾਰ ਭਰਨੀ ਨੀ ਗੀ।
ਵੀਰੇ ਮੈਂ ਮਜਬੂਰ ਹਾਂ, ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਮੈਂ ਕਦੋਂ ਕਹਿੰਨੀ ਹਾਂ ਵੀ ਮੈਂ ਆਪਦੇ ਸਹੁਰੇ ਘਰ ਜਾ ਕੇ ਬਸਣਾ ਨਹੀਂ ਚਾਹੁੰਦੀ? ਜਾਊਂਗੀ, ਬਸੂੰਗੀ, ਪਰ ਜ਼ਮੀਨ ਨਹੀਂ ਲੈ ਕੇ ਜਾਂਦੀ, ਕਿਉਂਕਿ ਮੈਂ ਨਾ ਥੁੱਕ ਕੇ ਚੱਟਣਾ ਨਹੀਂ ਚਾਹੁੰਦੀ।
ਚੱਲ
ਇੱਕ ਵਾਰ ਜਦੋਂ ਜਿਹੜੀ ਗੱਲ ਕਹਿਤੀ ਜ਼ੁਬਾਨ ਤੇ ਖੜੀ ਆ ਮੈਂ ਬਸ।
ਫਿਰ ਭੈਣੇ ਤੈਨੂੰ ਮਾੜਾ ਵੀ ਕੌਣ ਕਹਿੰਦਾ ਗਾ? ਮੈਂ ਕਦੇ ਮਾੜਾ ਬੋਲਿਆ ਜਾਂ ਦੱਸ? ਵਰਤਣਾ ਤੇਰੇ ਨਾਲ ਮੈਂ ਹੀ ਆ ਸਾਰੀ ਉਮਰ। ਤੂੰ ਐ ਕਾਂਵਲ ਕੋ ਕੁੱਟਦੇ ਤੂੰ ਮੇਰੀ
ਵੀਰੇ ਫਿਰ ਕੋਈ ਨਹੀਂ ਵਰਤਦਾ ਜੇ ਮੈਂ ਜ਼ਮੀਨ ਲੈ ਗਈ। ਤੂੰ ਵੀ ਸਮੇਂ ਦੇ ਨਾਲ ਨਾਲ ਬਦਲ ਜਾਏਗਾ, ਪਤਾ ਮੈਨੂੰ।
ਕਿਉਂ ਨੀ ਕਾਮਲੀ ਹੋਈ ਹੈ ਹਜੇ ਕਿਹੜਾ ਫਿਰ ਅੱਜੇ ਜ਼ਮੀਨ ਨਾ ਕਰਾਉਣ ਲੱਗੀ ਹੈਗੀ। ਕੋਈ ਨਾ ਜਾ ਤੂੰ ਕਿਹੜਾ ਉੱਥੇ ਬਿੜਕ ਛਿੜਕ ਲੈ ਵੀ ਦੱਸ ਅਗਲੇ ਨੂੰ ਵੀ ਆਹ ਗੱਲ ਆ ਬਾਤ ਆ, ਜੇ ਸਮਝਣਗੇ ਤਾਂ ਠੀਕ ਆ।
ਤੂੰ ਸਮਝਦਾ ਕਿਉਂ ਨਹੀਂ ਵੀਰੇ? ਜੇ ਮੈਂ ਉੱਥੇ ਚਲੀ ਗਈ ਤਾਂ ਜਦੋਂ ਮੇਰੀ ਸੱਸ ਕਹੀਏ ਜਾਂਦੀ ਵੀ ਲਵਪ੍ਰੀਤ ਤਾਂ ਵੇਚ ਜ਼ਮੀਨ ਲੈ ਕੇ ਆਊਗੀ, ਤੇ ਇਹਦਾ ਮਤਲਬ ਮੇਰੀ ਸੱਸ ਨੂੰ ਇਹੀ ਲੱਗੂਗਾ ਵੀ ਆ ਗਈ ਬਸ ਜ਼ਮੀਨ ਲੈ ਕੇ ਆਈ ਹੋਣੀ, ਜਾਣ ਸਾਰ ਮੈਥੋਂ ਜ਼ਮੀਨ ਲਹਾ ਲੈਣਗੇ ਉਹ।
ਐ ਨਹੀਂ ਲਹਾਈ ਜਾਂਦੀ ਹੁੰਦੀ ਗੀ, ਬਹੁਤ ਕੁਛ ਲਹਾਉਣ ਤੇ ਟਾਈਮ ਲੱਗਦਾਗਾ। ਐ ਥੋੜੀ ਕੋਈ ਨਾ ਕਰਾਂਗੇ ਕੋਈ ਸਕੀਮ, ਮੈਂ ਕਰੂੰ ਨੰਬਰਦਾਰ ਨਾਲ ਜਾਂ ਕਿਸੇ ਤਹਿਸੀਲਦਾਰ ਨਾਲ ਗੱਲ ਕਰਾਂਗੇ ਕੋਈ ਵੀ ਕੋਈ ਇਹੋ ਜਿਹੀ ਸਕੀਮ ਹੋਵੇ ਜਿਹੜੀ 5-4 ਸਾਲ ਤੇਰੇ ਜ਼ਮੀਨ ਨੂੰ ਨਾ ਨਾ ਲਹੇ ਹਜੇ, ਵੀ ਆਪੇ ਇੰਨੇ ਫਿਰ ਉੱਥੇ ਫਿਰਦੇ ਰਹੇਗੀ ਤੂੰ। ਚਲ ਐ ਹੋ ਜੂ ਵੀ ਹਜੇ ਕਿਹੜਾ ਜ਼ਮੀਨ ਨਾ ਲੈਂਦੀ ਹੈਗੀ, ਕਹਿ ਦਾਂਗੇ ਵੀ ਜਦੋਂ ਜ਼ਮੀਨ ਨਾ ਲਓ ਉਦੋਂ ਕਰਾ ਦਾਂਗੇ। ਬਾਕੀ ਤੈਨੂੰ ਕਿਹੜਾ ਕੋਈ ਡਰ ਆ, ਤੂੰ ਕਹਿ ਦੇ ਵੀ ਮੇਰੀ ਜ਼ਮੀਨ ਹੈ, ਚੱਲ ਠੀਕ ਆ ਮੇਰੇ ਨਾਂ ਗੀ, ਮੈਂ ਆਪਦੇ ਨਾਂ ਰੱਖੂੰਗੀ, ਸੋਨੂੰ ਲਹਾ ਕੇ ਕੀ ਦੇਣੀ ਹੈਗੀ।
ਠੇਕਾ ਤਾਂ ਲਿਆ ਕਰਨਗੇ ਫਿਰ।
ਦੇ ਦਿਆ ਕਰਾਂਗੇ ਭੈਣੇ, ਦੇਖੀ ਜਾਊਗਾ।
ਕਿਉਂ ਦੇ ਦਿਆ ਕਰਾਂਗੇ ਵੀਰੇ? ਹੁਣ ਤੱਕ ਤੁਸੀਂ ਮੈਨੂੰ ਇੰਨਾ ਵੱਡਾ ਕੀਤਾ ਪਾਲ ਪੋਸ਼ ਕੇ, ਸਾਰਾ ਮੇਰਾ ਪੜ੍ਹਾਈ ਦਾ ਖਰਚਾ ਕੀਤਾ ਹੈ।
ਉਹ ਫਿਰ ਭੈਣੇ ਫਿਰ ਕਿੱਡੀ ਗੱਲ ਆ, ਤੂੰ ਕਾਮਲ ਕਿਉਂ?
ਮੈਨੂੰ ਨਹੀਂ ਪਤਾ ਵੀਰੇ, ਮੇਰੇ ਨਾਲ ਬਹਿਸ ਨਾ ਕਰ ਬਸ। ਮੈਂ ਜ਼ਮੀਨ ਨਹੀਂ ਲੈ ਕੇ ਜਾਣੀ, ਨਾ ਮੈਂ ਠੇਕਾ ਲੈ ਕੇ ਜਾਵਾਂ।
ਤੂੰ ਜ਼ਮੀਨ ਜਮਾ ਨਾ ਲੈ ਕੇ ਜਾ, ਬਸ ਮੇਰੇ ਆਖੇ ਜੇ ਮੇਰੀ ਭੈਣ ਆ, ਮੇਰੇ ਆਖੇ ਲੱਗਦੀ ਆ, ਤੂੰ ਕਿਰਨ ਨਾਲ ਤੁਰ ਜਾ ਉਹਨਾਂ ਦੇ, ਬਾਕੀ ਮੈਂ ਆਪੇ ਬਾਅਦ ਸੰਭਾਲ ਲੂ। ਜੇ ਮਾਂ ਪਿਓ ਕੁਝ ਕਹਿਣਗੇ ਵੀ ਆਪਾਂ ਉਹਨਾਂ ਨੂੰ ਮੈਂ ਆਪੇ ਦੇਖ ਲੂੰਗਾ, ਕਹਿ ਦੂੰ, ਸਮਝਾ ਦੂੰਗਾ, ਕੋਈ ਗੱਲ ਨਹੀਂ। ਐਵੇਂ ਤੂੰ ਹਜੇ ਨਵੀਂ ਨਵੀਂ ਰਿਸ਼ਤੇਦਾਰੀ ਆ, ਐਵੇਂ ਫਰਕ ਵੀ ਨਾਲੇ ਅਗਲੇ ਵੀ ਬੇਇੱਜ਼ਤੀ ਮੰਨਦੇ ਨੇ, ਕੋਈ ਗਾਹਾਂ ਰਿਸ਼ਤੇਦਾਰੀਆਂ 'ਚ ਗੱਲ ਜਾਊਗੀ, ਨਾਲੇ ਆਪਣੇ ਰਿਸ਼ਤੇਦਾਰ ਲੋਕ ਤੈਨੂੰ ਪਤਾ ਸੌ ਸੌ ਗੱਲਾਂ ਬਣਾਉਣਗੇ। ਫਿਰ ਤੂੰ ਮੇਰੀ ਭੈਣ ਬਣ ਕੇ ਤੂੰ ਕਿਵੇਂ ਜਦੋਂ ਆਉਣਗੇ ਪਿਆਰ ਨਾਲ ਉਹਨਾਂ ਨਾਲ ਵਗ ਜੀ, ਕੋਈ ਨਾ ਬਾਅਦ 'ਚ ਦੇਖਾਂਗੇ, ਮੈਂ ਗੇੜਾ ਮਾਰਦਾ ਰਹੂੰਗਾ ਉੱਥੇ ਤੇਰੇ ਕੋਲੇ।
ਚੱਲ ਦੇਖਦੇ ਆਂ ਵੀਰੇ।
ਹੋਰ ਐਵੇਂ ਤੂੰ ਦਿਮਾਗ ਤੇ ਬੋਝ ਨਾ ਪਾ, ਐਵੇਂ ਕਿਤੇ ਤਾਂ ਉਹ ਗੱਲ ਆ ਵਿਆਹ ਦਾ ਚਾਅ ਸੀ, ਕਿਤੇ ਤੂੰ ਹੀ ਦਿਮਾਗ ਤੇ ਬੋਝ ਪਾ ਗਈ। ਤੂੰ ਪਹਿਲਾਂ ਖੁਸ਼ ਸੀਗੀ, ਹਜੇ ਚਾਹੇ ਨਾ ਸਾਲ 2 ਸਾਲ ਵਿਆਹ ਕਰਦੇ, ਇਹਨਾਂ ਨੇ ਵੀ ਕਾਹਲੀ ਕਰ ਲਈ ਵੀ ਚੱਲ ਰਿਸ਼ਤਾ ਵਧੀਆ, ਚੱਲ ਮੁੰਡਾ ਵਧੀਆ ਮਿਲਿਆ, ਨਸ਼ਾ ਪੱਤਾ ਨਹੀਂ ਕੋਈ ਕਰਦਾ। ਹੁਣ ਆਪਾਂ ਨੂੰ ਕੀ ਪਤਾ ਹੁੰਦਾ ਵੀ ਉਹਦੇ ਬੁੜੀ ਦੇ ਦਿਲ 'ਚ ਕੀ ਆ। ਉਹ ਤਾਂ ਭਾਈ ਕਹਿੰਦੀ ਸੀ ਕੋਈ ਗੱਲ ਨਹੀਂ, ਅਸੀਂ ਤਾਂ ਸਾਨੂੰ ਤਾਂ ਲਾਲਚ ਨਹੀਂ ਕਿਸੇ ਗੱਲ ਦਾ। ਜੇ ਹਾਂ ਇਹ ਪਤਾ ਹੁੰਦਾ ਫਿਰ ਗੱਲਾਂ ਕਾਹਦੀਆਂ ਸੀਗੀਆਂ। ਹੁਣ ਇਹ ਰਿਸ਼ਤੇਦਾਰੀ ਥੋੜੀ ਤੋੜਨੀ ਹੈਗੀ, ਇਹ ਕੋਈ ਗੁੱਡੀਆਂ ਪਟੋਲਿਆਂ ਦਾ ਖੇਡ ਥੋੜੀ ਹੈ ਵੀ ਚੱਕ ਕੇ ਕੱਲ ਨੂੰ ਕਿਤੇ ਹੋਰ ਵਾਲਾ, ਕੱਲ ਨੂੰ ਕੀ ਪਤਾ ਉਹ ਵੀ ਇਦੂ ਮਾੜੇ ਨਿਕਲਣ ਬਈ, ਲੋਕ ਸੌ ਸੌ ਗੱਲਾਂ ਬਣਾਉਣਗੇ।
ਚੱਲ ਕੋਈ ਨਾ, ਆ ਜਾਣ ਦੇ। ਵੀਰੇ ਮੈਨੂੰ ਉਹਨਾਂ ਦੇ ਤਾਂ ਅੱਖਾਂ ਮੀਚ ਕੇ ਭਰੋਸਾ ਹੈ ਵੀ ਉਹ ਮੈਨੂੰ ਇੰਨੀ ਛੇਤੀ ਛੱਡ ਨਹੀਂ ਸਕਦੇ। ਐ ਨਹੀਂ ਵੀ ਉਹ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਵਿਆਹ ਕਰਾ ਲੈਣਗੇ।
ਚਾਹੇ ਨਹੀਂ ਕਰਾ ਲੈਂਦੇ ਭੈਣੇ, ਇੱਕ ਆਪਦੇ ਭਾਈ ਹੁੰਦਾ ਨਾ ਜਿਹੜਾ, ਉਹਨੂੰ ਪਤਾ ਹੁੰਦਾ ਕੁੜੀਆਂ ਦਾ ਦੁੱਖ ਕਿੰਨਾ ਹੁੰਦਾ ਗਾ, ਬਹੁਤ ਔਖਾ ਗਾ। ਸਾਰੀ ਉਮਰ ਉਹ ਗੱਲਾਂ ਪਿੰਡ 'ਚ ਨੀਵੀਂ ਪਾ ਕੇ ਟੱਪਣਾ ਕੋਈ ਸੌਖੀ ਗੱਲ ਨਹੀਂ। ਜੇ ਇੱਕ 19 ਕੀ ਗੱਲ ਵੀ ਹੋ ਗਈ ਕੋਈ ਮਾੜੀ ਮੋਟੀ ਸਹੁਰੇ ਵਾਲੇ ਪਾਸੇ, ਤੂੰ ਤਾਂ ਕਹਿ ਮੇਰਾ ਵੀ ਹੁਣ ਮੇਰਾ ਕਿਹੜਾ ਚਿੱਤ ਲੱਗਦਾ, ਨਾ ਖੇਤ ਜੀ ਲੱਗਦਾ ਨਾ ਘਰੇ ਜੀ ਲੱਗਦਾਗਾ, ਤੇਰੇ ਮੂੰਹ ਕੰਨੀ ਦੇਖੀ ਜਾਂਦਾਗਾ। ਜਿੱਦੇ ਦੀ ਵਿਆਹੀ ਆ ਤੂੰ ਤਾਂ ਸਮਝਦੇ ਉਹਦੇ ਅੱਧੀ ਰਹਿ ਗਈ।
ਆਹੀ ਜੀ ਤਾਂ ਕੋਈ ਗੱਲ ਨਹੀਂ ਵੀਰੇ।
ਫਿਰ ਭੈਣੇ ਮੇਰੇ ਵੀ ਤਾਂ ਮਨ ਚ ਆਉਂਦੀ ਹੈ ਨਾ ਵੀ ਕੀ ਪਤਾ ਤੇਰੇ ਮਨ ਚ ਵੀ ਐ ਹੋਵੇ ਵੀ ਹਾਂ ਮੇਰਾ ਘਰ ਖਰਾਬ ਹੋਈ ਜਾਂਦਾ, ਵੀ ਜ਼ਮੀਨ ਦੇ ਲਾਲਚ ਚ ਮੇਰਾ ਘਰ ਖਰਾਬ ਕਰੀ ਜਾਂਦੇ ਆ। ਮੈਨੂੰ ਆਏਂ ਆ ਵੀ ਤੇਰੇ ਮਨ ਚ ਇਹ ਗੱਲ ਨਾ ਹੋਵੇ, ਬਸ ਮੈਂ ਜ਼ਮੀਨਾਂ ਤੋਂ ਕੁਛ ਨਹੀਂ ਲੈਣਾ, ਦੇਖੀ ਜਾਊ, ਜੇ ਹੈਗਾ ਰੱਬ ਤਾਂ ਬਥੇਰਾ ਕੁਛ ਆਪਣੇ ਸਰਦਾ ਵਰਦਾ, ਕੋਈ ਗੱਲ ਨਹੀਂ, ਹੈਗੀ ਹੈਗੀ ਜ਼ਮੀਨ ਵਧੀਆ ਚੰਗੀ ਆ, ਕੋਈ ਨਾ ਤੂੰ ਆਪਦਾ ਐਵੇਂ ਟੈਨਸ਼ਨ ਨਾ ਲੈ ਚੰਗਾ। ਹੋਰ ਨਾਲੇ ਕਿਸੇ ਕੋਲ ਗੱਲ ਨਾ ਕਰੀ, ਵਗ ਜੀ ਜਦੋਂ ਆਏ ਪਿਆਰ ਨਾਲ, ਤੇ ਜੇ ਕੋਈ ਮਰਜ਼ੀ ਕੁਛ ਕਹੀ ਜਾਵੇ, ਮੈਂ ਆਪੇ ਸਾਂਭ ਲੂੰਗਾ ਬਾਅਦ ਚ।
ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀਗਾ, ਅੱਜ ਮੇਰਾ ਸ਼ੱਕ ਯਕੀਨ 'ਚ ਵੀ ਬਦਲ ਗਿਆ। ਸਿਆਣੇ ਸਹੀ ਕਹਿੰਦੇ ਨੇ, ਮਾਂ ਤਾਂ ਉਹੀ ਹੁੰਦੀ ਹੈ ਜਿਹਨੇ ਢਿੱਡ 'ਚ ਜਨਮ ਦਿੱਤਾ ਹੁੰਦਾ ਹੈ। ਬਗਾਨੇ ਤਾਂ ਬਗਾਨੇ ਹੀ ਹੁੰਦੇ ਨੇ। ਪਰ ਹੁਣ ਮੈਂ ਤਾਂ ਵਿੱਚ ਵਿਚਾਲੇ ਫਸ ਗਈ ਨਾ। ਜੇ ਤਾਂ ਮੈਂ ਜ਼ਮੀਨ ਲੈ ਕੇ ਜਾਂਦੀ ਹਾਂ, ਮੈਂ ਤਾਂ ਵੀ ਮਾੜੀ ਹਾਂ। ਜੇ ਮੈਂ ਜ਼ਮੀਨ ਨਹੀਂ ਲੈ ਕੇ ਜਾਂਦੀ, ਮੈਂ ਤਾਂ ਵੀ ਮਾੜੀ ਹਾਂ, ਫਿਰ ਮੇਰਾ ਘਰ ਖਰਾਬ ਹੁੰਦਾ ਹੈ।